ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਿਆ ਕਰੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਜੁਗਰਾਜ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਜੁਗਰਾਜ ਸਿੰਘ ਦੇ ਘਰ ਦੇ ਹਾਲਾਤ ਆ ਜਿਹੜੇ ਉਹ ਠੀਕ ਠਾਕ ਸੀ। ਜੁਗਰਾਜ ਸਿੰਘ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ, ਪਰ ਜਦੋਂ ਉਹਨੇ ਅੱਠਵੀਂ ਪਾਸ ਕੀਤੀ ਸੀ ਤਾਂ ਜੁਗਰਾਜ ਸਿੰਘ ਦੇ ਪਿਤਾ ਦੀ ਮੌਤ ਹੋ ਗਈ ਤੇ ਜੁਗਰਾਜ ਸਿੰਘ ਦੇ ਸਿਰ ਤੇ ਸਾਰੀ ਕਬੀਲਦਾਰੀ ਆ ਗਈ। ਜੁਗਰਾਜ ਸਿੰਘ ਹੋਰ ਪੜ੍ਹਨਾ ਚਾਹੁੰਦਾ ਸੀ, ਪਰ ਉਹਦੀ ਮੰਮੀ ਨੇ ਕਿਹਾ ਕਿ ਪੁੱਤਰ, ਜੇ ਤੂੰ ਅੱਗੇ ਪੜ੍ਹੇਂਗਾ ਤਾਂ ਆਪਣੀ ਖੇਤੀ ਰੁਲ ਜਾਣੀ ਆ, ਤੇਰੇ ਪਿਓ ਦੇ ਜਾਣ ਤੋਂ ਬਾਅਦ ਦੇਖ ਤੈਨੂੰ ਜ਼ਿੰਮੇਵਾਰੀ ਸਾਂਭਣੀ ਪੈਣੀ ਆ। ਤੇ ਜੁਗਰਾਜ ਨਾ ਚਾਹੁੰਦੇ ਹੋਏ ਵੀ ਪੜ੍ਹਾਈ ਛੱਡ ਕੇ ਆਪਣੇ ਚਾਚੇ ਤਾਇਆਂ ਦੇ ਨਾਲ ਖੇਤੀਬਾੜੀ ਦਾ ਕੰਮ ਕਰਨ ਲੱਗ ਜਾਂਦਾ। ਭਾਵੇਂ ਕਿ ਉਹਦੇ ਚਾਚੇ ਤਾਏ ਉਹਦੀ ਖੇਤੀਬਾੜੀ ਦੇ ਵਿੱਚ ਬਹੁਤ ਮਦਦ ਕਰਦੇ ਸੀ, ਪਰ ਉਹਨੂੰ ਕੰਮ ਦਾ ਇਹੋ ਜਿਹਾ ਆਦਤ ਪਈ, ਇਹੋ ਜਿਹਾ ਉਹਦਾ ਮੂਡ ਬਣਦਾ ਕੰਮ ਕਰਨ ਦਾ, ਤੇ ਉਹ ਖੇਤ ਜਾਂਦਾ, ਜਾ ਕੇ ਆਪਣੇ ਚਾਚੇ ਤਾਇਆਂ ਨੂੰ ਕੰਮ ਕਰਦੇ ਵੇਖਦਾ ਤੇ ਬਹੁਤ ਜਲਦੀ ਉਹ ਬਹੁਤ ਕੰਮ ਕਰਨ ਲੱਗ ਗਿਆ ਸੀ, ਬਹੁਤ ਮਿਹਨਤੀ ਹੋ ਗਿਆ ਸੀ। ਕਦੇ-ਕਦੇ ਜੁਗਰਾਜ ਦੀ ਮਾਂ ਝੋਰਾ ਕਰਦੀ, ਕਹਿ ਦਿੰਦੀ, ਪੁੱਤ ਤੇਰੀ ਪੜ੍ਹਨ ਦੀ ਉਮਰ ਸੀ, ਦੇਖ ਤੇਰੇ ਪਿਓ ਦੇ ਜਾਣ ਕਰਕੇ ਸਾਰੀ ਜ਼ਿੰਮੇਵਾਰੀ ਤੇਰੇ ਤੇ ਆ ਗਈ ਤੇ ਤੂੰ ਸਮੇਂ ਤੋਂ ਪਹਿਲਾਂ ਜ਼ਿੰਮੇਵਾਰ ਬਣ ਗਿਆ। ਤੇ ਚੜ੍ਹਦੀ ਜਵਾਨੀ ਦੇ ਵਿੱਚ ਹੀ ਜੁਗਰਾਜ ਸਿੰਘ ਆ ਜਿਹੜਾ ਉਹ ਇੱਕ ਬਹੁਤ ਕਬੀਲਦਾਰ ਬਣ ਜਾਂਦਾ, ਕਿਉਂਕਿ ਹਾਲਾਤ ਆ ਜਿਹੜੇ ਉਹ ਬੱਚਿਆਂ ਦਾ ਬਚਪਨ ਤੇ ਉਹਨਾਂ ਦੀ ਜਵਾਨੀ ਨੂੰ ਖੋਹ ਲੈਂਦੇ ਆ। ਭਾਵੇਂ ਕਿ ਜ਼ਿੰਮੇਵਾਰ ਹੋਣਾ ਮਾੜੀ ਗੱਲ ਨਹੀਂ, ਪਰ ਬਹੁਤ ਛੋਟੀ ਉਮਰ ਦੇ ਵਿੱਚ ਜ਼ਿੰਮੇਵਾਰੀ ਦਾ ਪੈ ਜਾਣਾ ਇੱਕ ਤਰ੍ਹਾਂ ਦਾ ਬੋਝ ਬਣ ਜਾਂਦਾ। ਚਲੋ ਜੁਗਰਾਜ ਸਿੰਘ ਖੁਸ਼ੀ-ਖੁਸ਼ੀ ਕੰਮ ਕਰਦਾ, ਵਧੀਆ ਹਾਲਾਤਾਂ ਨਾਲ ਲੜਦਾ, ਉਹ ਕੰਮ ਕਰਦਾ, ਉਹਦੀ ਮਾਂ ਵੀ ਖੁਸ਼ ਰਹਿੰਦੀ ਤੇ ਘਰ ਦੇ ਹਾਲਾਤ ਠੀਕ ਚੱਲ ਰਹੇ ਸੀ। ਭਾਵੇਂ ਕਿ ਜੁਗਰਾਜ ਤੇ ਉਹਦੀ ਮਾਂ ਨੂੰ ਉਹਦੇ ਪਿਓ ਦੀ ਕਮੀ ਮਹਿਸੂਸ ਹੁੰਦੀ ਸੀ, ਪਰ ਕਹਿੰਦੇ ਆ ਕਿ ਰੱਬ ਕੋਲ ਗਿਆਂ ਨੂੰ ਕੌਣ ਮੋੜ ਕੇ ਲਿਆਵੇ, ਬਸ ਉਹਨਾਂ ਦੀਆਂ ਯਾਦਾਂ ਦੇ ਸਹਾਰੇ ਦਿਨ ਕੱਟਣੇ ਹੁੰਦੇ ਆ। ਚਲੋ ਸਮਾਂ ਗੁਜ਼ਰਿਆ ਤੇ ਜਿਹੜੀ ਜੁਗਰਾਜ ਦੀ ਮਾਂ ਗੀ, ਉਹਨੇ ਜੁਗਰਾਜ ਨੂੰ ਕਿਹਾ ਕਿ ਪੁੱਤਰ ਹੁਣ ਤੂੰ ਵੱਡਾ ਹੋ ਗਿਆ, ਜਵਾਨ ਹੋ ਗਿਆ ਤੇ ਹੁਣ ਮੈਂ ਚਾਹੁੰਦੀ ਹਾਂ ਕਿ ਤੇਰਾ ਵਿਆਹ ਕਰ ਲਵਾਂ। ਜੁਗਰਾਜ ਸਿੰਘ ਕਹਿੰਦਾ, ਮਾਂ ਜਿਵੇਂ ਤੈਨੂੰ ਠੀਕ ਲੱਗਦਾ। ਤੇ ਜੁਗਰਾਜ ਸਿੰਘ ਦੀ ਮਾਂ ਨੇ ਰਿਸ਼ਤੇਦਾਰਾਂ ਨੂੰ ਕਹਿ ਕੇ ਕੁੜੀਆਂ ਵੇਖਣੀਆਂ ਸ਼ੁਰੂ ਕਰ ਦਿੱਤੀਆਂ ਤੇ ਚਲੋ ਰਿਸ਼ਤੇਦਾਰੀ ਦੇ ਵਿੱਚੋਂ ਹੀ ਇੱਕ ਦਿਨ ਰਿਸ਼ਤਾ ਆਉਂਦਾ ਤੇ ਜੁਗਰਾਜ ਸਿੰਘ ਆ ਜਿਹੜਾ ਉਹਦੇ ਵਿਆਹ ਦੀ ਗੱਲ ਚੱਲ ਪੈਂਦੀ ਆ। ਹਜੇ ਉਹਨਾਂ ਨੇ ਕੁੜੀ ਦੇਖਣ ਜਾਣਾ ਹੁੰਦਾ ਤੇ ਜੁਗਰਾਜ ਸਿੰਘ ਦੀ ਮਾਂ ਨੂੰ ਇੱਕ ਦਿਨ ਅਚਾਨਕ ਅਟੈਕ ਆਉਂਦਾ ਤੇ ਉਹਦੀ ਮੌਤ ਹੋ ਜਾਂਦੀ ਆ। ਜੁਗਰਾਜ ਸਿੰਘ ਬਹੁਤ ਟੁੱਟ ਜਾਂਦਾ, ਕਿਉਂਕਿ ਉਹਦੇ ਮਨ ਨੂੰ ਇਹ ਸਦਮਾ ਲੱਗਿਆ ਸੀ ਵੀ ਮੇਰਾ ਪਿਓ ਤਾਂ ਚਲਿਆ ਗਿਆ ਸੀ, ਚੱਲ ਮੇਰੇ ਹਨਾ ਮਾਂ ਜਿਉਂਦੀ ਰਹਿੰਦੀ, ਵੀ ਮੇਰੇ ਵਿਆਹ ਤੱਕ ਤਾਂ ਜਿਉਂਦੀ ਰਹਿੰਦੀ, ਜੇ ਰੱਬ ਨੇ ਲੈ ਕੇ ਜਾਣੀ ਸੀ ਥੋੜਾ ਟਾਈਮ ਦੇ ਦਿੰਦਾ ਮੰਗਿਆ। ਪਰ ਕਹਿੰਦੇ ਆ ਕਿ ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਚਲੋ, ਜੁਗਰਾਜ ਦੀ ਮਾਂ ਦੀਆਂ ਸਾਰੀਆਂ ਅੰਤਮ ਰਸਮਾਂ ਹੋ ਜਾਂਦੀਆਂ ਤੇ ਉਹਦੀ ਮੌਤ ਨੂੰ ਇੱਕ ਮਹੀਨਾ ਹੋ ਜਾਂਦਾ। ਉਸ ਤੋਂ ਬਾਅਦ ਚਾਚੇ ਤਾਏ ਦੇ ਰਿਸ਼ਤੇਦਾਰ ਇਕੱਠੇ ਹੋ ਕੇ ਗੱਲ ਕਰਦੇ ਆ ਵੀ ਭਾਈ, ਜਿਹੜੇ ਰਿਸ਼ਤੇ ਦੀ ਗੱਲ ਚੱਲ ਰਹੀ ਸੀ, ਵੀ ਦੇਖੋ ਵਿਆਹ ਤਾਂ ਕਰਨਾ ਹੀ ਆ ਹਨਾ, ਵੀ ਨਾਲੇ ਤੇਰੀ ਰੋਟੀ ਪੱਕਦੀ ਹੋ ਜੂ। ਚਲੋ, ਜੁਗਰਾਜ ਸਿੰਘ ਦਾ ਉਸੇ ਕੁੜੀ ਦੇ ਨਾਲ ਵਿਆਹ ਹੋ ਜਾਂਦਾ। ਝੱਟ ਮੰਗਣੀ ਤੇ ਪੱਟ ਵਿਆਹ ਵਾਲੀ ਗੱਲ ਹੁੰਦੀ ਆ, ਬਸ ਚੁੰਨੀ ਚੜਾਵਾ ਕਰਕੇ ਵਿਆਹ ਕੇ ਲੈ ਆਉਂਦੇ ਆ। ਜੁਗਰਾਜ ਸਿੰਘ ਆਪਣੀ ਪਤਨੀ ਨੂੰ ਸਾਰੇ ਹਾਲਾਤਾਂ ਬਾਰੇ ਦੱਸਦਾ ਤੇ ਉਹਨੂੰ ਕਹਿੰਦਾ ਕਿ ਹਾਲਾਤਾਂ ਦਾ ਮਾਰਿਆ ਹੋਇਆ ਮੈਂ ਇੱਕ ਮਿਹਨਤੀ ਇਨਸਾਨ ਆ, ਮੈਂ ਕੋਸ਼ਿਸ਼ ਕਰੂੰਗਾ ਤੇਰੇ ਨਾਲ ਹਰ ਇੱਕ ਵਾਅਦਾ ਨਿਭਾਉਣ ਦੀ ਤੇ ਤੈਨੂੰ ਖੁਸ਼ ਰੱਖਣ ਦੀ, ਤੇ ਮੈਂ ਚਾਹੁੰਦਾ ਕਿ ਜਿਵੇਂ ਮੇਰੇ ਮਾਂ-ਪਿਓ ਨੇ ਘਰ ਸਾਂਭਿਆ ਹੋਇਆ ਸੀ ਤੇ ਆਪਾਂ ਵੀ ਐਵੇਂ ਹੀ ਸਾਂਭੀਏ। ਜੁਗਰਾਜ ਦੀ ਪਤਨੀ ਹੈ ਜਿਹੜੀ, ਉਹ ਬਹੁਤ ਹੀ ਸਿਆਣੀ ਤੇ ਸਮਝਦਾਰ ਕੁੜੀ ਹੁੰਦੀ ਆ। ਉਹਨੇ ਜੁਗਰਾਜ ਨੂੰ ਬਹੁਤ ਪਿਆਰ ਕਰਨਾ, ਉਹਨੂੰ ਇਹ ਮਹਿਸੂਸ ਨਾ ਹੋਣ ਦੇਣਾ ਕਿ ਉਹਦੇ ਮਾਤਾ-ਪਿਤਾ ਹੈ ਨਹੀਂ। ਭਾਵੇਂ ਕਿ ਮਾਤਾ-ਪਿਤਾ ਦੀ ਕਮੀ ਕੋਈ ਨਹੀਂ ਪੂਰੀ ਕਰ ਸਕਦਾ, ਪਰ ਫਿਰ ਵੀ ਉਹਦੀ ਪਤਨੀ ਨੇ ਬਹੁਤ ਉਹਦਾ ਸਾਥ ਦਿੱਤਾ। ਸਮਾਂ ਗੁਜ਼ਰਿਆ ਤੇ ਜੁਗਰਾਜ ਸਿੰਘ ਦੇ ਇੱਕ ਪੁੱਤਰ ਹੋ ਜਾਂਦਾ ਤੇ ਜੁਗਰਾਜ ਸਿੰਘ ਨੇ ਇਹ ਸੋਚ ਲਿਆ ਕਿ ਮੈਂ ਆਪਣੇ ਪੁੱਤਰ ਨੂੰ ਉਹਦੇ ਪੈਰਾਂ ਤੇ ਖੜਾ ਕਰੂੰ। ਜਿਵੇਂ ਮੈਨੂੰ ਅੱਧ ਵਿਚਕਾਰ ਪੜ੍ਹਾਈ ਛੱਡਣੀ ਪਈ, ਮੈਂ ਨਹੀਂ ਚਾਹੁੰਦਾ ਕਿ ਮੇਰੇ ਪੁੱਤਰ ਨੂੰ ਵੀ ਪੜ੍ਹਾਈ ਛੱਡਣੀ ਪਵੇ। ਉਹ ਖੇਤੀ ਕਰਦਾ, ਮਿਹਨਤ ਕਰਦਾ ਤੇ ਉਹਨੇ ਆਪਣੇ ਪੁੱਤਰ ਨੂੰ ਬੜੇ ਚਾਵਾਂ ਲਾਡਾਂ ਨਾਲ ਪਾਲਿਆ। ਆਪਣੇ ਉਹਦੇ ਦਾਦਾ ਦਾਦੀ ਦੀ ਫੋਟੋ ਦਿਖਾਉਣੀ ਤੇ ਉਹਨੂੰ ਕਹਿਣਾ ਕਿ ਦੇਖ, ਤੇਰੇ ਦਾਦਾ ਦਾਦੀ ਮੈਨੂੰ ਪਹਿਲਾਂ ਹੀ ਛੱਡ ਕੇ ਚਲੇ ਗਏ ਸੀ ਤੇ ਮੈਂ ਚਾਹੁੰਦਾ ਕਿ ਤੂੰ ਇੱਕ ਬਹੁਤ ਵਧੀਆ ਇਨਸਾਨ ਬਣੇ ਤੇ ਆਪਣੇ ਦਾਦਾ ਦਾਦੀ ਦਾ ਨਾਮ ਰੌਸ਼ਨ ਕਰੇ। ਚਲੋ, ਜੁਗਰਾਜ ਸਿੰਘ ਦਾ ਜਿਹੜਾ ਮੁੰਡਾ ਗਾ, ਉਹ ਵਧੀਆ ਪੜ੍ਹ ਲੈਂਦਾ ਤੇ ਉਸ ਤੋਂ ਬਾਅਦ ਜਦੋਂ ਉਹ ਕੋਰਸ ਕਰਦਾ, ਕੋਰਸ ਕਰਨ ਤੋਂ ਬਾਅਦ ਇੱਕ ਟੈਸਟ ਹੁੰਦਾ ਤੇ ਉਹਨੂੰ ਨਾ ਸਿੱਖਿਆ ਵਿਭਾਗ ਦੇ ਵਿੱਚ ਇੱਕ ਬਹੁਤ ਵਧੀਆ ਨੌਕਰੀ ਮਿਲ ਜਾਂਦੀ ਆ। ਉੱਚੇ ਅਹੁਦੇ ਦੀ ਕੋਈ ਨੌਕਰੀ ਬਣ ਮਿਲਦੀ ਆ ਤੇ ਅਫਸਰ ਬਣ ਜਾਂਦਾ ਉਹ। ਤੇ ਜੁਗਰਾਜ ਸਿੰਘ ਦਾ ਸੀਨਾ ਮਾਣ ਦੇ ਨਾਲ ਚੌੜਾ ਹੋ ਜਾਂਦਾ। ਪਿੰਡ ਦੇ ਵਿੱਚ ਲੋਕ ਗੱਲਾਂ ਕਰਦੇ ਆ ਵੀ ਜੁਗਰਾਜ ਸਿੰਘ ਨੇ ਆਪਣੇ ਪੁੱਤਰ ਨੂੰ ਬੜਾ ਸੈੱਟ ਕੀਤਾ, ਅਫਸਰ ਬਣਾਤਾ। ਤੇ ਜਦੋਂ ਵੀ ਜੁਗਰਾਜ ਸਿੰਘ ਲੰਘਦਾ ਤਾਂ ਲੋਕਾਂ ਨੇ ਕਹਿਣਾ ਕਿ ਉਹ ਆਉਂਦਾ ਅਫਸਰ ਦਾ ਪਿਓ। ਦੂਰੋਂ ਹੀ ਲੋਕ ਉਹਨੂੰ ਸਲੂਟ ਮਾਰਦੇ ਤੇ ਕਹਿੰਦੇ, ਜੁਗਰਾਜ ਸਿਆਂ, ਬਣ ਗਿਆ ਅਫਸਰ ਦਾ ਪਿਓ ਫਿਰ, ਚੱਲ ਤੂੰ ਤਾਂ ਨਹੀਂ ਬਣ ਸਕਿਆ, ਪੁੱਤਰ ਨੂੰ ਤਾਂ ਬਣਾਤਾ। ਜਦੋਂ ਲੋਕ ਏਦਾਂ ਕਹਿੰਦੇ ਨਾ ਤਾਂ ਜੁਗਰਾਜ ਸਿੰਘ ਬਹੁਤ ਖੁਸ਼ ਹੁੰਦਾ ਤੇ ਉਹ ਆਪਣੇ ਪੁੱਤਰ ਨੂੰ ਵੇਖ-ਵੇਖ ਜਿਉਂਦੇ ਦੋਨੋਂ ਜੀ। ਤੇ ਜਦੋਂ ਜੁਗਰਾਜ ਸਿੰਘ ਨੂੰ ਨੌਕਰੀ ਮਿਲੀ ਤੇ ਉਹ ਦੋ ਕੁ ਮਹੀਨੇ ਪਿੰਡ ਰਹਿੰਦਾ ਤੇ ਉਸ ਤੋਂ ਬਾਅਦ ਕਹਿੰਦਾ ਕਿ ਡੈਡੀ, ਮੈਂ ਤਾਂ ਨਹੀਂ ਪਿੰਡ 'ਚ ਰਹਿਣਾ, ਮੈਨੂੰ ਆਉਣਾ ਜਾਣਾ ਪੈਂਦਾ ਤੇ ਮੇਰੇ ਕੁਲੀਗ ਉੱਥੋਂ ਦੇ ਉਹੇ ਜਿਹੇ ਹਨਾ, ਮੈਨੂੰ ਉਹਨਾਂ ਨਾਲ ਵਿਚਰਨਾ ਵੀ ਪੈਣਾ, ਵੀ ਮੈਂ ਤਾਂ ਸ਼ਹਿਰ ਰਹਿਣਾ। ਉਹ ਕਹਿੰਦੇ ਕਿ ਚੱਲ ਪੁੱਤ, ਕੋਈ ਗੱਲ ਨਹੀਂ, ਫੇਰ ਕੀ ਹੈ, ਤੂੰ ਸ਼ਹਿਰ ਰਹਿ ਲਾ, ਵੀ ਅਸੀਂ ਜਿੰਨਾ ਟਾਈਮ ਸਾਡੇ ਨੈਣ ਪ੍ਰਾਣ ਚੱਲਦੇ ਆ, ਅਸੀਂ ਪਿੰਡ 'ਚ ਰਵਾਂਗੇ, ਤੂੰ ਸ਼ਹਿਰ 'ਚ ਰਹਿ ਲਾ। ਸ਼ਹਿਰ ਦੇ ਵਿੱਚ ਇੱਕੋ ਬਹੁਤ ਵਧੀਆ ਫਲੈਟ ਆ ਜਿਹੜਾ ਲੈ ਲੈਂਦਾ ਤੇ ਉੱਥੇ ਰਹਿਣਾ ਸ਼ੁਰੂ ਕਰ ਦਿੰਦਾ। ਤੇ ਛੇ ਕੁ ਮਹੀਨਿਆਂ ਦੇ ਵਿੱਚ ਹੀ ਜਿਹੜਾ ਜੁਗਰਾਜ ਦਾ ਬੇਟਾ ਗਾ, ਉਹ ਪਿੰਡ ਆਉਣਾ ਜਾਣਾ ਘਟਾ ਦਿੰਦਾ ਤੇ ਨਾ ਹੀ ਉਹਨੇ ਕਦੇ ਕੋਈ ਆਪਣੇ ਮਾਂ-ਪਿਓ ਨੂੰ ਪੈਸਿਆਂ ਬਾਰੇ ਪੁੱਛਿਆ। ਉਹਦੇ ਮਾਂ-ਪਿਓ ਆਪਣੇ ਹਾਲਾਤਾਂ ਨਾਲ ਲੜਦੇ ਤੇ ਉਹ ਸ਼ਹਿਰ ਦੇ ਵਿੱਚ ਜੌਬ ਕਰਦਾ। ਤੇ ਛੇ ਕੁ ਮਹੀਨਿਆਂ ਬਾਅਦ ਅਚਾਨਕ ਜੁਗਰਾਜ ਆ ਜਿਹੜਾ ਆਪਣੇ ਮਾਂ-ਪਿਓ ਨੂੰ ਮਿਲਣ ਆਉਂਦਾ ਤੇ ਉਹ ਕਹਿੰਦੇ ਆ ਕਿ ਪੁੱਤਰ, ਵੀ ਤੂੰ ਤਾਂ ਸਾਨੂੰ ਭੁੱਲ ਭਾਲ ਹੀ ਗਿਆ। ਕਹਿੰਦਾ ਵੀ ਡੈਡੀ, ਹੁਣ ਉਹ ਗੱਲ ਥੋੜੀ ਆ, ਹੁਣ ਮੈਂ ਅਫਸਰ ਲੱਗਿਆ, ਕਦੇ ਮੈਂ ਕਿਸੇ ਨੂੰ ਮਿਲਣ ਜਾਣਾ, ਕਦੇ ਕੋਈ ਮੈਨੂੰ ਮਿਲਣ ਆ ਗਿਆ, ਵੀ ਮੇਰੇ ਕੋਲ ਕਿੱਥੇ ਟਾਈਮ ਹੁੰਦਾ।
ਤਾਂ ਉਹਦੇ ਮਾਂ ਪਿਓ ਕਹਿੰਦੇ ਕਿ ਚੱਲ ਕੋਈ ਨਾ ਪੁੱਤ, ਤੂੰ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿ, ਵੀ ਚੱਲ ਜੇ ਨਹੀਂ ਟਾਈਮ ਹੁੰਦਾ ਹਨਾ, ਪਰ ਕਦੇ ਕਦਾਈ ਤਾਂ ਸਾਨੂੰ ਫੋਨ ਕਰ ਲਿਆ ਕਰ, ਵੀ ਐਂ ਤਾਂ ਜੀ ਕਰਦਾ ਹੀ ਆ ਗੱਲ ਕਰਨ ਨੂੰ। ਉਹ ਕਹਿੰਦਾ ਵੀ ਮੈਂ ਤਾਂ ਨਾ ਇੱਕ ਕੰਮ ਆਇਆ ਸੀ, ਗੱਲ ਲੈ ਕੇ ਆਇਆ ਸੀ ਆਪਦੀ, ਤੇ ਤੁਸੀਂ ਆਪਦੀਆਂ ਹੀ ਰਾਮ ਕਹਾਣੀਆਂ ਪਾ ਕੇ ਬਹਿ ਗਏ। ਤਾਂ ਉਹਦੇ ਪਿਤਾ ਜੀ ਕਹਿੰਦੇ ਕਿ ਦੱਸ ਪੁੱਤਰ, ਕੀ ਗੱਲ ਆ? ਤਾਂ ਉਹ ਕਹਿੰਦਾ ਗਾ ਕਿ ਮੈਨੂੰ ਇੱਕ ਕੁੜੀ ਪਸੰਦ ਆ ਤੇ ਮੇਰੇ ਨਾਲ ਹੀ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੀ ਆ, ਉਹਦੇ ਮਾਂ ਪਿਓ ਬਹੁਤ ਅਮੀਰ ਆ, ਅਸੀਂ ਦੋਨੋਂ ਇੱਕ ਦੂਜੇ ਨੂੰ ਪਸੰਦ ਕਰਦੇ ਆ ਤੇ ਉਹਦੇ ਮਾਂ ਪਿਓ ਵੀ ਮੈਨੂੰ ਪਸੰਦ ਕਰਦੇ ਆ ਤੇ ਅਸੀਂ ਵਿਆਹ ਕਰਾਉਣਾ ਚਾਹੁੰਦੇ ਆ। ਤੇ ਉਹ ਕਹਿੰਦਾ, ਪੁੱਤ ਜਦੋਂ ਤੂੰ ਸਾਰੀ ਗੱਲ ਫਾਈਨਲ ਕਰੀ ਬੈਠਾ ਵੀ ਸਾਨੂੰ ਕੀ ਦੁੱਖ ਆ। ਜੁਗਰਾਜ ਸਿੰਘ ਕਹਿੰਦਾ ਕਿ ਸਾਨੂੰ ਨਹੀਂ ਕੋਈ ਇਤਰਾਜ਼ ਪੁੱਤ, ਤੂੰ ਵਿਆਹ ਦੀ ਡੇਟ ਰੱਖ ਲਾ, ਜਦੋਂ ਤੂੰ ਕਹੇਂਗਾ ਅਸੀਂ ਆ ਜਾਂਗੇ। ਤੇ ਜੁਗਰਾਜ ਸਿੰਘ ਦਾ ਪੁੱਤਰ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਐਂ ਨਾ ਆਇਓ, ਵਧੀਆ ਕੱਪੜੇ ਪਾ ਕੇ ਆਇਓ, ਵੀ ਮੇਰੇ ਜਿਹੜੇ ਸਹੁਰੇ ਆ ਉਹ ਤਾਂ ਬਹੁਤ ਪੜ੍ਹੇ ਲਿਖੇ ਆ ਤੇ ਉੱਥੇ ਤੁਸੀਂ ਜ਼ਿਆਦਾ ਬੋਲਣਾ ਨਹੀਂ ਗਾ ਤੇ ਨਾ ਹੀ ਤੁਸੀਂ ਬਾਹਲਾ ਮੂਹਰੇ ਮੂਹਰੇ ਜੇ ਫਿਰਨਾ ਗਾ, ਜਿਹੜਾ ਕੰਮ ਮੈਂ ਤੁਹਾਨੂੰ ਕਹਿ ਤਾ ਬਸ ਤੁਸੀਂ ਉਹੀ ਕਰਨਾ। ਆਪਣੇ ਪੁੱਤਰ ਦੇ ਮੂੰਹੋਂ ਇਹ ਗੱਲ ਸੁਣ ਕੇ ਜੁਗਰਾਜ ਸਿੰਘ ਤੇ ਉਹਦੀ ਪਤਨੀ ਇੱਕ ਦੂਜੇ ਵੱਲ ਵੇਖਦੇ ਆ, ਪਰ ਉਹ ਬੋਲਦੇ ਕੁਛ ਨਹੀਂ। ਚਲੋ ਜਿਹੜਾ ਦਿਨ ਵਿਆਹ ਦਾ ਸੀਗਾ ਆ ਜਾਂਦਾ। ਪਹਿਲਾਂ ਤਾਂ ਉਹ ਉਡੀਕਦੇ ਸੀ ਵੀ ਸਾਡਾ ਪੁੱਤਰ ਸਾਨੂੰ ਲੈਣ ਆਊਗਾ ਜਾਂ ਫੋਨ ਕਰੂਗਾ, ਵੀ ਉਹਨੇ ਕੋਈ ਫੋਨ ਨਾ ਕੀਤਾ। ਚੱਲ ਵਿਆਹ ਤੋਂ ਦੋ ਦਿਨ ਪਹਿਲਾਂ ਜੁਗਰਾਜ ਸਿੰਘ ਤੇ ਉਹਦੀ ਪਤਨੀ ਸ਼ਹਿਰ ਚਲੇ ਜਾਂਦੇ ਆ। ਜਾ ਕੇ ਚਲੋ ਆਪਣੇ ਪੁੱਤਰ ਦਾ ਘਰ ਵੇਖਦੇ ਆ, ਉਹਦੇ ਪੁੱਤਰ ਦਾ ਘਰ ਬਹੁਤ ਸੋਹਣਾ ਹੁੰਦਾ ਤੇ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਹੁੰਦੀਆਂ, ਹੋਰ ਉਹਦੇ ਮਿੱਤਰ ਦੋਸਤ ਕੁਲੀਗ ਸਾਰੇ ਆਏ ਹੁੰਦੇ ਆ। ਤੇ ਚਲੋ ਜੁਗਰਾਜ ਸਿੰਘ ਤੇ ਉਹਦੀ ਪਤਨੀ ਖੁਸ਼ ਹੁੰਦੇ ਆ ਤੇ ਉਹ ਨਾ ਬਹੁਤਾ ਮੂਹਰੇ ਮੂਹਰੇ ਨਹੀਂ ਹੁੰਦੇ। ਅਗਲੇ ਦਿਨ ਵਿਆਹ ਦਾ ਦਿਨ ਆ ਜਾਂਦਾ, ਵਧੀਆ ਇੱਕ ਰਿਸੈਪਸ਼ਨ ਵੀ ਰੱਖੀ ਜਾਂਦੀ ਆ ਤੇ ਵਿਆਹ ਦੇ ਵਿੱਚੋਂ ਬਹੁਤ ਵੱਡੇ ਵੱਡੇ ਅਫਸਰ ਆਏ ਹੋਏ ਸੀ ਤੇ ਜੁਗਰਾਜ ਸਿੰਘ ਤੇ ਉਹਦੀ ਪਤਨੀ ਇੱਕ ਸਾਈਡ ਤੇ ਬੈਠੇ ਸੀ ਤੇ ਉਹਨਾਂ ਦੇ ਪੁੱਤਰ ਨੇ ਉਹਨੂੰ ਉਹਨਾਂ ਨੂੰ ਕਿਸੇ ਵੀ ਕੰਮ ਦੇ ਵਿੱਚ, ਕਿਸੇ ਵੀ ਸ਼ਗਨ ਵਿਹਾਰ ਦੇ ਵਿੱਚ ਮੂਹਰੇ ਨਾ ਕੀਤਾ। ਸਗੋਂ ਉਹਦੇ ਹੀ ਦਫ਼ਤਰ ਦੇ ਦੋ ਬੰਦੇ ਸੀ ਜਿਹੜੇ ਹਰ ਇੱਕ ਵਿਹਾਰ ਸ਼ਗਨ ਨੂੰ ਨਿਪਟਾ ਰਹੇ ਸੀ ਤੇ ਉਧਰੋਂ ਜਾਂ ਫਿਰ ਕੁੜੀ ਵਾਲਿਆਂ ਦਾ ਪਰਿਵਾਰ ਸੀ। ਕੁੜੀ ਦੇ ਪਰਿਵਾਰ ਵਾਲਿਆਂ ਨੇ ਵੀ ਮਤਲਬ ਜੁਗਰਾਜ ਸਿੰਘ ਤੇ ਉਹਦੀ ਪਤਨੀ ਨੂੰ ਕੋਈ ਬਹੁਤੀ ਅਹਿਮੀਅਤ ਨਾ ਦਿੱਤੀ ਤੇ ਜੁਗਰਾਜ ਸਿੰਘ ਦੀ ਪਤਨੀ ਸੀ ਜਿਹੜੀ ਉਹ ਗੁੱਸਾ ਕਰ ਰਹੀ ਸੀ। ਜੁਗਰਾਜ ਸਿੰਘ ਉਹਨੂੰ ਕਹਿੰਦਾ ਵੀ ਆਪਾਂ ਕੀ ਲੈਣਾ, ਆਪਣਾ ਮੁੰਡਾ ਖੁਸ਼ ਆ ਨਾ, ਤੂੰ ਚੁੱਪ ਰਹਿ ਬਸ। ਚਲੋ ਸ਼ਗਨ ਵਿਹਾਰ ਹੋ ਜਾਂਦੇ ਆ ਤੇ ਜੁਗਰਾਜ ਸਿੰਘ ਦੀ ਜਿਹੜੀ ਨੂੰਹ ਆ ਉਹ ਵਿਆਹ ਕੇ ਘਰ ਆ ਜਾਂਦੀ ਆ ਤੇ ਜੁਗਰਾਜ ਸਿੰਘ ਦਾ ਪੁੱਤਰ ਆਪਣੀ ਮਾਂ ਨੂੰ ਕਹਿੰਦਾ ਵੀ ਤੂੰ ਆਪਣੀ ਨੂੰਹ ਤੋਂ ਪਾਣੀ ਵਾਰ ਦੇ। ਚਲੋ ਉਹ ਜਿਵੇਂ ਵੀ ਉਹਨੂੰ ਕਹਿੰਦਾ ਉਹ ਕਰ ਦਿੰਦੀ ਆ। ਉਸ ਤੋਂ ਬਾਅਦ ਅਗਲੇ ਦਿਨ ਜੁਗਰਾਜ ਸਿੰਘ ਤੇ ਉਹਦੀ ਪਤਨੀ ਨੂੰ ਇਹ ਹੁੰਦਾ ਵੀ ਆਪਾਂ ਨੂੰ ਕਿਹੜਾ ਇਹ ਬਾਹਲਾ ਪੁੱਛਦਾ ਗਾ, ਵੀ ਆਪਾਂ ਆਪਦੇ ਘਰ ਚੱਲੀਏ। ਚਲੋ ਉਹ ਆਪਣਾ ਬੈਗ ਪੈਕ ਕਰਦੇ ਆ ਤੇ ਜੁਗਰਾਜ ਸਿੰਘ ਦੇ ਪੁੱਤਰ ਨੇ ਇੱਕ ਵਾਰ ਵੀ ਨਹੀਂ ਕਿਹਾ ਵੀ ਤੁਸੀਂ ਕਿੱਥੇ ਜਾ ਰਹੇ ਹੋ। ਹਾਲਾਂਕਿ ਜਿਹੜੇ ਦੂਜੇ ਕੁਲੀਗ ਸੀਗੇ ਉਹ ਪਹਿਲਾਂ ਰਾਤ ਨੂੰ ਚਲੇ ਗਏ ਸੀ, ਸਵੇਰੇ ਫੇਰ ਆ ਗਏ ਸੀ। ਤੇ ਜੁਗਰਾਜ ਸਿੰਘ ਤੇ ਉਹਦੀ ਪਤਨੀ ਉਦਾਸ ਹੋ ਕੇ ਉੱਥੋਂ ਤੁਰੇ ਆਉਂਦੇ ਆ ਤੇ ਘਰ ਆ ਕੇ ਉਹ ਗੱਲਾਂ ਕਰਦੇ ਆ ਵੀ ਹਨਾ ਪਿੰਡ ਦੇ ਵਿੱਚ ਆਪਣਾ ਸ਼ਰੀਕਾ ਕਬੀਲਾ ਸੀ ਤੇ ਵੀ ਦੇਖ ਆਪਣੇ ਰਿਸ਼ਤੇਦਾਰ ਸੀ ਇੰਨੇ, ਵੀ ਆਪਣੇ ਮੁੰਡੇ ਨੇ ਤਾਂ ਸਭ ਨੂੰ ਪਿੱਛੇ ਕਰਤਾ, ਵੀ ਆਪਾਂ ਜਿਹਦੇ ਜਿਹਦੇ ਵਿਆਹ ਗਏ ਗਏ ਸੀ, ਸ਼ਗਨ ਦਿੱਤੇ ਸੀ, ਬੀੜੀਆਂ ਲੈਣੀਆਂ ਸੀ ਜਾਂ ਅਗਲੇ ਨੇ ਆਪਾਂ ਨੂੰ ਮਠਿਆਈ ਦਿੱਤੀ ਸੀ, ਆਪਾਂ ਉਹ ਬੀੜੀਆਂ ਲਾਉਣੀਆਂ ਸੀ। ਤਾਂ ਜੁਗਰਾਜ ਸਿੰਘ ਦੀ ਪਤਨੀ ਕਹਿੰਦੀ ਵੀ ਜੋ ਕੁਛ ਹੋਣਾ ਸੀ ਉਹ ਹੋ ਗਿਆ, ਵੀ ਹੁਣ ਤਾਂ ਚੁੱਪ ਹੀ ਚੰਗੀ ਆ। ਚਲੋ ਉਸ ਤੋਂ ਬਾਅਦ ਉਹ ਦੋਨੋਂ ਜੀ ਤੜਫਦੇ ਆ, ਹਨਾ, ਗੱਲਾਂ ਬਾਤਾਂ ਕਰਦੇ ਆਪਸ ਵਿੱਚ, ਤੇ ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਆਪਦੀ ਨੂੰਹ ਨੂੰ ਮਿਲੀਏ ਜਾਂ ਜੀ ਕਰਦਾ ਸੀ ਉਹਨਾਂ ਦਾ ਜਾਣ ਨੂੰ, ਪਰ ਉਹ ਜਾਂਦੇ ਨਹੀਂ ਸੀ, ਕਿਉਂਕਿ ਜੁਗਰਾਜ ਸਿੰਘ ਦੀ ਪਤਨੀ ਕਹਿ ਦਿੰਦੀ ਸੀ ਵੀ ਉਹਨੇ ਕਿਹੜਾ ਆਪਾਂ ਨੂੰ ਬੁਲਾਉਣਾ ਚੰਗੀ ਤਰ੍ਹਾਂ। ਇਸੇ ਤਰ੍ਹਾਂ ਸਮਾਂ ਗੁਜ਼ਰਦੇ ਗੁਜ਼ਰਦੇ ਦੋ ਸਾਲ ਗੁਜ਼ਰ ਜਾਂਦੇ ਆ ਤੇ ਜੁਗਰਾਜ ਸਿੰਘ ਇੱਕ ਦਿਨ ਸ਼ਹਿਰ ਜਾਂਦਾ ਤੇ ਉਹਦਾ ਜੀ ਕਰਦਾ ਵੀ ਮੈਂ ਆਪਣੇ ਪੁੱਤਰ ਦੇ ਘਰ ਜਾਵਾਂ, ਤੇ ਚਲ ਉਹ ਨਾ ਬਿਨਾਂ ਹੀ ਫੋਨ ਕੀਤੇ ਤੇ ਆਪਦੇ ਪੁੱਤਰ ਦੇ ਘਰ ਚਲਿਆ ਜਾਂਦਾ। ਤੇ ਜਦੋਂ ਉਹ ਜਾ ਕੇ ਡੋਰ ਬੈਲ ਵਜਾਉਂਦਾ ਤੇ ਉਹ ਵੇਖਦਾ ਗਾ ਕਿ ਉਹਦੀ ਨੂੰਹ ਨੇ ਦਰਵਾਜ਼ਾ ਖੋਲ੍ਹਿਆ ਤੇ ਉਹਦੀ ਨੂੰਹ ਦੇ ਬੱਚਾ ਹੋਣ ਵਾਲਾ ਸੀ ਪੇਟ ਤੋਂ, ਉਹਨੂੰ ਪਤਾ ਲੱਗ ਗਿਆ ਸੀ। ਚੱਲ ਉਹਦੀ ਨੂੰਹ ਨੇ ਉਹਨੂੰ ਕੋਈ ਬਹੁਤਾ ਨਾ ਬੁਲਾਇਆ, ਡਰਾਇੰਗ ਰੂਮ ਦੇ ਵਿੱਚ ਉਹ ਬਹਿ ਗਿਆ ਤੇ ਘਰੇ ਮੇਡ ਲੱਗੀ ਹੋਈ ਸੀ, ਉਹਨੇ ਪਾਣੀ ਦੇਤਾ, ਮੁੜ ਕੇ ਕਹਿੰਦੀ ਚਾਹ ਦਾ ਕੱਪ ਬਣਾ ਦੇ। ਚਲ ਉਹਨੇ ਚਾਹ ਬਣਾਤੀ ਤੇ ਆਪ ਉਹਦੀ ਨੂੰਹ ਨੇ ਉਹਦਾ ਕੋਈ ਹਾਲ ਚਾਲ ਨਹੀਂ ਪੁੱਛਿਆ, ਬਸ ਕੇਰਾਂ ਬੁਲਾ ਕੇ ਆਪਦੇ ਕਮਰੇ 'ਚ ਚਲੀ ਗਈ। ਜੁਗਰਾਜ ਸਿੰਘ ਥੋੜਾ ਟਾਈਮ ਤਾਂ ਬੈਠਾ ਤੇ ਫਿਰ ਮੁੜ ਆਇਆ ਉਹ, ਤੇ ਉਹ ਆ ਕੇ ਆਪਣੇ ਘਰ ਵਾਲੀ ਨੂੰ ਦੱਸਦਾ ਵੀ ਆਪਣੇ ਤਾਂ ਪੋਤਾ ਜਾਂ ਪੋਤੀ ਆਉਣ ਵਾਲਾ। ਤੇ ਉਹ ਕਹਿੰਦੀ ਵੀ ਤੈਨੂੰ ਕੀ ਪਤਾ? ਉਹ ਕਹਿੰਦਾ ਵੀ ਮੇਰਾ ਨਾ ਜੀ ਕਰਿਆ ਸੀ ਅੱਜ ਘਰੇ ਜਾਣ ਨੂੰ ਤੇ ਵੀ ਮੈਂ ਅੱਜ ਘਰੇ ਜਾ ਕੇ ਆਇਆਂਗਾ, ਨੂੰਹ ਰਾਣੀ ਨੂੰ ਮਿਲ ਕੇ ਆਇਆ। ਤੇ ਉਹ ਕਹਿੰਦੀ ਫਿਰ ਨੂੰਹ ਰਾਣੀ ਨੇ ਵਧੀਆ ਬੁਲਾਇਆ? ਉਹ ਕਹਿੰਦਾ ਵੀ ਹਾਂ ਬੁਲਾਇਆ ਤਾਂ ਠੀਕ, ਪਰ ਊਂ ਕੋਈ ਬਹੁਤੀ ਇੱਜ਼ਤ ਨਹੀਂ ਕੀਤੀ, ਵੀ ਨੌਕਰਨੀ ਨੇ ਮੈਨੂੰ ਪਾਣੀ ਦੇਤਾ, ਚਾਹ ਬਣਾਤੀ ਤੇ ਮੈਂ ਚਾਹ ਪੀ ਕੇ ਆ ਗਿਆ। ਤੇ ਉਹ ਕਹਿੰਦੀ ਚੱਲ ਕੋਈ ਨਾ, ਵੀ ਬੇਗਾਨੀ ਧੀ ਆ ਹਨਾ, ਵੀ ਹਜੇ ਉਹਨੂੰ ਨਹੀਂ ਪਤਾ, ਬਾਕੀ ਸ਼ਹਿਰ ਦੀ ਪੜ੍ਹੀ ਲਿਖੀ ਆ, ਉਹੋ ਜਿਹਾ ਪਰਿਵਾਰ ਹੈਗਾ। ਤੇ ਚਲੋ ਉਹ ਨਾ ਉਤਾਵਲੇ ਰਹਿੰਦੇ ਆ ਵੀ ਜਦੋਂ ਵੀ ਕੋਈ ਖਬਰ ਆਊਗੀ ਤੇ ਸਾਡਾ ਪੁੱਤਰ ਸਾਨੂੰ ਦੱਸੂਗਾ। ਜੁਗਰਾਜ ਸਿੰਘ ਦੀ ਜਿਹੜੀ ਨੂੰਹ ਆ, ਉਹਦੇ ਕੁੱਖੋਂ ਇੱਕ ਬੇਟੀ ਦਾ ਜਨਮ ਹੁੰਦਾ, ਪਰ ਜੁਗਰਾਜ ਸਿੰਘ ਦੇ ਪੁੱਤਰ ਨੂੰ ਨੇ ਆਪਣੇ ਮਾਤਾ ਪਿਤਾ ਨੂੰ ਦੱਸਣਾ ਵੀ ਜ਼ਰੂਰੀ ਨਾ ਸਮਝਿਆ। ਪਰ ਜੁਗਰਾਜ ਸਿੰਘ ਨੂੰ ਪਤਾ ਲੱਗ ਜਾਂਦਾ ਵੀ ਮੇਰੀ ਨੂੰਹ ਦੇ ਬੇਟੀ ਹੋਈ ਆ। ਤੇ ਚਲੋ ਉਹ ਦੋਨੋਂ ਜਣੇ ਨਾ ਵਧੀਆ ਤਿਆਰੀ ਕਰਦੇ ਆ। ਉਹ ਕਹਿੰਦਾ ਵੀ ਆਪਣੀ ਨੂੰਹ ਵਾਸਤੇ ਪੰਜੀਰੀ ਲਾ ਲਾ ਤੇ ਬੱਚੇ ਵਾਸਤੇ ਕੱਪੜੇ ਲੈ ਲਾ, ਵੀ ਆਪਾਂ ਜਾ ਕੇ ਆਵਾਂਗੇ। ਚਲੋ ਦੋਨੋਂ ਜਣੇ ਤਿਆਰੀ ਕਰਦੇ ਆ ਤੇ ਜਾ ਕੇ ਇੱਕ ਦਿਨ ਆਪਣੇ ਪੁੱਤਰ ਦੇ ਘਰ ਦੀ ਡੋਰ ਬੈਲ ਵਜਾਉਂਦੇ ਆ ਤੇ ਵੇਖਦੇ ਆਗੇ ਵੀ ਨੂੰਹ ਦੇ ਪੇਕੇ ਆਏ ਹੋਏ ਸੀ ਤੇ ਪੰਜੀਰੀ ਦਾ ਪ੍ਰੋਗਰਾਮ ਸੀ ਅੱਜ। ਤੇ ਉਹ ਚਲੋ ਜਾਂਦੇ ਆ ਤੇ ਉਹਨਾਂ ਨੂੰ ਦੇਖ ਕੇ ਉਹਨਾਂ ਦੀ ਨੂੰਹ ਮੱਥੇ ਵੱਟ ਪਾ ਲੈਂਦੀ ਆ। ਤੇ ਜੁਗਰਾਜ ਸਿੰਘ ਦਾ ਮੁੰਡਾ ਵੀ ਉਹਨਾਂ ਨੂੰ ਕਹਿੰਦਾ ਵੀ ਤੁਹਾਨੂੰ ਕਿਹਨੇ ਕਿਹਾ ਸੀਗਾ ਵੀ ਅੱਜ ਤਾਂ ਮੇਰੇ ਘਰੇ ਇੰਨੇ ਰਿਸ਼ਤੇਦਾਰ ਆਏ ਸੀ, ਤੁਸੀਂ ਫੇਰ ਆ ਜਾਂਦੇ। ਇਹ ਗੱਲ ਸੁਣ ਕੇ ਨਾ ਜੁਗਰਾਜ ਸਿੰਘ ਦਾ ਜੁਗਰਾਜ ਸਿੰਘ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹਦਾ ਦਿਲ ਨਾ ਐਂ ਭਰ ਜਾਂਦਾ, ਮਨ ਭਰ ਜਾਂਦਾ ਵੀ ਇਹ ਕੀ ਗੱਲ ਬਣੀ, ਵੀ ਕਿਵੇਂ ਕਹਿੰਦਾ ਹਨਾ ਵੀ ਪੁੱਤਰ ਹੋ ਕੇ ਵੀ। ਤੇ ਚੱਲ ਉਹ ਨਾ ਚੁੱਪ ਕਰ ਜਾਂਦੇ ਆ। ਤੇ ਜਦੋਂ ਉਹ ਜਿਹੜਾ ਉਹਨਾਂ ਨੇ ਮਤਲਬ ਲਿਆਂਦਾ ਸੀ ਚਾਂਦੀ ਦੇ, ਉਹਨਾਂ ਨੇ ਕੋਈ ਉਹ ਲਿਆਂਦੇ ਸੀ ਬਾਹਾਂ 'ਚ ਪਾਉਣ ਵਾਲੇ ਸਗਲੇ ਜੇ, ਤੇ ਕੁਛ ਉਹ ਦੋ ਸੂਟ ਲਿਆਏ ਸੀ। ਚਲੋ ਉਹ ਆਪਣੀ ਨੂੰਹ ਨੂੰ ਦਿਖਾਉਂਦੇ ਆ ਹਨਾ, ਪੰਜੀਰੀ ਦਿੰਦੇ ਆ। ਤੇ ਉਹਦੀ ਨੂੰਹ ਕਹਿੰਦੀ ਵੀ ਅੱਜ ਕੱਲ੍ਹ ਪੰਜੀਰੀ ਕੌਣ ਖਾਂਦਾ, ਵੀ ਪੜ੍ਹੀਆਂ ਲਿਖੀਆਂ ਕੁੜੀਆਂ, ਮੇਰੀ ਤਾਂ ਫਿਗਰ ਖਰਾਬ ਹੋ ਜੂ, ਮੇਰੇ ਤਾਂ ਮੋਟਾਪਾ ਹੋ ਜੂ, ਮੈਂ ਨਹੀਂ ਖਾਣੀ ਪੰਜੀਰੀ, ਆਪਦੀ ਮੋੜ ਕੇ ਲੈ ਜਾਊ। ਉਹ ਕਹਿੰਦੀ ਵੀ ਧੀਏ ਮੈਂ ਤਾਂ ਤੇਰੇ ਵਾਸਤੇ ਰਲਾਈ ਸੀ, ਜਣੇਪੇ 'ਚ ਪੰਜੀਰੀ ਚੰਗੀ ਹੁੰਦੀ ਆ। ਉਹ ਕਹਿੰਦੀ ਪਰ ਮੈਂ ਨਹੀਂ ਖਾਣੀ।
ਤੇ ਉਸ ਤੋਂ ਬਾਅਦ ਜਦੋਂ ਉਹ ਉਹ ਗਹਿਣੇ ਦਿੰਦੇ ਆ ਤੇ ਉਹ ਵੀ ਉਹਦੇ ਪਸੰਦ ਨਹੀਂ ਆਉਂਦੇ, ਪਰ ਉਹ ਰੱਖ ਲੈਂਦੀ ਆ। ਤੇ ਉਸ ਤੋਂ ਬਾਅਦ ਕੱਪੜੇ ਕੱਪੜੇ ਉਹ ਕਹਿੰਦੀ ਵੀ ਨਹੀਂ, ਵੀ ਮੈਂ ਇਹੋ ਜਿਹੇ ਕੱਪੜੇ ਨਹੀਂ ਪਾਉਂਦੀ ਆਪਦੇ ਬੱਚੇ ਦੇ, ਵੀ ਇਹਨਾਂ ਨਾਲ ਤਾਂ ਅਲਰਜੀ ਹੋ ਜੂ। ਤੇ ਉਹ ਕਹਿੰਦੇ ਪੁੱਤਰ ਸਾਨੂੰ ਤਾਂ ਇਹੋ ਜਿਹੇ ਖਰੀਦਣੇ ਆਉਂਦੇ ਸੀ। ਕਹਿੰਦੀ ਚੱਲ ਕੋਈ ਨਾ, ਫਿਰ ਤੁਸੀਂ ਇਹਨੂੰ ਮੋੜ ਕੇ ਲੈ ਜਾਓ, ਦੁਕਾਨ ਵਾਲੇ ਨੂੰ ਮੋੜ ਦਿਓ ਵੀ ਮੈਂ ਨਹੀਂ ਰੱਖਣੀ। ਤੇ ਉਹਨਾਂ ਦਾ ਮਨ ਬੜਾ ਦੁਖੀ ਹੁੰਦਾ ਤੇ ਪਰ ਫਿਰ ਵੀ ਜੁਗਰਾਜ ਸਿੰਘ ਸਿਆਣਪ ਦਿਖਾਉਂਦਾ ਤੇ ਆਪਣੀ ਜੇਬ ਦੇ ਵਿੱਚੋਂ ਦਸ ਹਜ਼ਾਰ ਰੁਪਈਆ ਕੱਢ ਕੇ ਆਪਦੀ ਨੂੰਹ ਨੂੰ ਫੜਾ ਦਿੰਦਾ ਕਿ ਪੁੱਤ ਹੁਣ ਸਾਨੂੰ ਤਾਂ ਪਤਾ ਨਹੀਂ ਵੀ ਅੱਜ ਕੱਲ੍ਹ ਦੇ ਬੱਚੇ ਕਿਹੋ ਜਿਹੇ ਕੱਪੜੇ ਪਾਉਂਦੇ ਆ, ਵੀ ਤੂੰ ਲੈ ਆਈ, ਆ ਪੈਸੇ ਲੈ ਲਾ। ਤੇ ਦਸ ਹਜ਼ਾਰ ਰੁਪਈਆ ਉਹਦੀ ਨੂੰਹ ਰੱਖ ਲੈਂਦੀ ਆ। ਉਸ ਤੋਂ ਬਾਅਦ ਉਹ ਫੇਰ ਭਰੇ ਮਨ ਦੇ ਨਾਲ ਵਾਪਸ ਆ ਜਾਂਦੇ ਆ। ਭਾਵੇਂ ਕਿ ਪਿੰਡ ਦੇ ਵਿੱਚ ਜੁਗਰਾਜ ਸਿੰਘ ਨੂੰ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਸੀ ਵੀ ਤੇਰੇ ਪੁੱਤ ਨੇ ਬਾਹਰ ਹੀ ਵਿਆਹ ਕਰਾ ਲਿਆ ਤੇ ਬੱਚਾ ਵੀ ਹੋ ਗਿਆ, ਵੀ ਤੈਨੂੰ ਤਾਂ ਪੁੱਛਿਆ ਨਹੀਂਗਾ। ਤੇ ਜੁਗਰਾਜ ਸਿੰਘ ਇਸ ਗੱਲ ਦਾ ਗੁੱਸਾ ਤਾਂ ਕਰਦਾ ਸੀ, ਪਰ ਉਹਦਾ ਕੋਈ ਜ਼ੋਰ ਵੀ ਨਹੀਂ ਚੱਲਦਾ ਸੀ, ਕਿਉਂਕਿ ਗੁੱਸਾ ਨਹੀਂ ਸੀ, ਗੱਲ ਗੁੱਸੇ ਵਾਲੀ ਨਹੀਂ ਸੀ, ਗੱਲ ਸੱਚੀ ਸੀ। ਪਰ ਸੱਚ ਆ ਕਹਿੰਦੇ ਉਹ ਬਰਦਾਸ਼ਤ ਕਰਨਾ ਔਖਾ ਹੋ ਜਾਂਦਾ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਿਆ ਤੇ ਚਾਰ ਸਾਲ ਬੀਤ ਜਾਂਦੇ ਆ। ਚਾਰ ਸਾਲਾਂ ਤੱਕ ਜੁਗਰਾਜ ਸਿੰਘ ਦੀ ਨੂੰਹ, ਪੁੱਤਰ ਜਾਂ ਉਹਨਾਂ ਨੇ ਆਪਦੀ ਪੋਤੀ ਨੂੰ ਮੁੜ ਕੇ ਨਹੀਂ ਵੇਖਿਆ ਸੀਗਾ। ਤੇ ਇੱਕ ਦਿਨ ਜੁਗਰਾਜ ਸਿੰਘ ਦੀ ਜਿਹੜੀ ਪੋਤੀ ਆ, ਉਹ ਸਕੂਲ ਦੇ ਵਿੱਚ ਨਾ ਆਪਦੀ ਸਹੇਲੀ ਨਾਲ ਗੱਲਾਂ ਕਰਦੀ ਆ। ਉਹਦੀ ਸਹੇਲੀ ਕਹਿੰਦੀ ਆ ਵੀ ਮੇਰੇ ਦਾਦਾ ਦਾਦੀ ਏਦਾਂ ਕਰਦੇ ਆ, ਦਾਦਾ ਦਾਦੀ। ਤੇ ਉਹਨੂੰ ਕਹਿ ਦਿੰਦੀ ਆ ਵੀ ਤੇਰੇ ਦਾਦਾ ਦਾਦੀ ਇੰਨਾ ਕਰਦੇ ਆ, ਵੀ ਮੇਰੇ ਦਾਦਾ ਦਾਦੀ ਤਾਂ ਕਰਦੇ ਨਹੀਂ। ਉਹਦੀ ਸਹੇਲੀ ਉਹਨੂੰ ਪੁੱਛਦੀ ਆ ਹਨਾ, ਜਿਵੇਂ ਬਚਪਨੇ 'ਚ ਬੱਚਿਆਂ ਦੀਆਂ ਗੱਲਾਂ ਹੁੰਦੀਆਂ, ਵੀ ਤੇਰੇ ਦਾਦਾ ਦਾਦੀ ਕਿੱਥੇ ਰਹਿੰਦੇ ਆ? ਕਹਿੰਦੀ ਮੇਰੇ ਦਾਦਾ ਦਾਦੀ ਪਿੰਡ 'ਚ ਰਹਿੰਦੇ ਆ ਤੇ ਅਸੀਂ ਸ਼ਹਿਰ 'ਚ ਰਹਿੰਦੇ ਆ। ਉਹ ਕਹਿੰਦੀ ਕਿਹੜਾ ਪਿੰਡ ਆ? ਉਹ ਪਿੰਡ ਦਾ ਨਾਂ ਕਹਿੰਦੀ ਵੀ ਮੈਨੂੰ ਨਹੀਂ ਪਤਾ, ਮੈਂ ਪੁੱਛ ਕੇ ਆਉਂਗੀ। ਤੇ ਚਲੋ ਅਗਲੇ ਦਿਨ ਜੁਗਰਾਜ ਸਿੰਘ ਦੀ ਪੋਤੀ ਨਾ ਆਪਦੀ ਸਹੇਲੀ ਨੂੰ ਆ ਕੇ ਦੱਸਦੀ ਆ ਵੀ ਫਲਾਣਾ ਪਿੰਡ ਆ ਮੇਰੇ ਦਾਦਾ ਦਾਦੀ ਦਾ। ਤੇ ਉਹ ਕੁੜੀ ਕਹਿੰਦੀ ਵੀ ਸਾਡਾ ਵੀ ਤਾਂ ਫਿਰ ਉਹੀ ਪਿੰਡ ਹੀ ਆ। ਉਹ ਕਹਿੰਦੀ ਲੈ ਫਿਰ ਤਾਂ ਗੱਲ ਬਣ ਗਈ, ਮੈਂ ਨਾ ਆਪਦੇ ਦਾਦਾ ਦਾਦੀ ਨੂੰ ਮਿਲਣਾ ਚਾਹੁੰਦੀ ਆ ਤੇ ਮੈਂ ਚਾਹੁੰਦੀ ਆ ਵੀ ਜਿੱਦੇ ਮੇਰਾ ਬਰਥਡੇ ਹੋਇਆ ਮੇਰੇ ਦਾਦਾ ਦਾਦੀ ਵੀ ਆਉਣ, ਵੀ ਮੇਰੇ ਵਾਸਤੇ ਵੀ ਗਿਫਟ ਲਿਆਉਣਗੇ ਉਹ, ਤੇ ਵੀ ਮੈਂ ਨਾ ਤੇਰੇ ਨਾਲ ਚੱਲੂੰਗੀ ਦਾਦੀ ਨੂੰ ਮਿਲਣ। ਉਹ ਕਹਿੰਦੀ ਠੀਕ ਹੈ। ਬਚਪਨ ਹਨਾ, ਅਣਭੋਲ ਬਚਪਨ, ਨਹੀਂ ਪਤਾ ਹੁੰਦਾ। ਤੇ ਚਲੋ ਉਹਦਾ ਨਾ ਸੀਰਤ ਦਾ ਜਨਮ ਦਿਨ ਆ ਜਾਂਦਾ। ਜੁਗਰਾਜ ਸਿੰਘ ਦੀ ਪੋਤੀ ਦਾ ਨਾਂ ਸੀਰਤ ਹੁੰਦਾ ਤੇ ਸੀਰਤ ਪੰਜ ਸਾਲ ਦੀ ਹੋ ਚੁੱਕੀ ਸੀ ਤੇ ਉਹ ਨਾ ਮਤਲਬ ਆਪਦੀ ਸਹੇਲੀ ਦੇ ਨਾਲ ਵੈਨ ਚੜ੍ਹ ਕੇ ਚਲੀ ਜਾਂਦੀ ਤੇ ਜਾ ਕੇ ਚਲੋ ਗੱਲ ਕਰਦੀ ਆ ਹਨਾ ਵੀ ਮੈਂ ਤਾਂ ਜੁਗਰਾਜ ਸਿੰਘ ਦੀ ਪੋਤੀ ਆ। ਜੁਗਰਾਜ ਸਿੰਘ ਉਹਨੇ ਸੁਣਿਆ ਸੀਗਾ, ਘਰ ਦੇ ਵਿੱਚ ਗੱਲਾਂ ਹੁੰਦੀਆਂ ਸੀ। ਤੇ ਚਲੋ ਉਹ ਜਿਹੜਾ ਡਰਾਈਵਰ ਹੈਗਾ ਉਹ ਉਸੇ ਪਿੰਡ ਦਾ ਹੀ ਹੁੰਦਾ ਵੈਨ ਦਾ, ਤੇ ਉਹਨੂੰ ਜੁਗਰਾਜ ਸਿੰਘ ਦੇ ਘਰੇ ਉਤਾਰ ਜਾਂਦਾ। ਦੀ ਪੋਤੀ ਆਪਣੇ ਦਾਦਾ ਦਾਦੀ ਦੇ ਘਰ ਜਾਂਦੀ ਆ ਤੇ ਉਹ ਵੇਖ ਕੇ ਹੈਰਾਨ ਰਹਿ ਜਾਂਦੇ ਆ ਹਨਾ ਵੀ ਕਿਹੜੀ ਬੱਚੀ ਆ ਇਹ, ਕੌਣ ਹੈ? ਤੇ ਉਹ ਦੱਸਦੀ ਆ ਦਾਦੂ ਦਾਦੂ ਦਾਦੀ। ਜਦੋਂ ਏਦਾਂ ਕਹਿੰਦੀ ਆ ਤੇ ਉਹ ਪਛਾਣ ਲੈਂਦੇ ਆ ਆਪਦੀ ਪੋਤੀ ਨੂੰ। ਹੁਣ ਦਾਦਾ ਦਾਦੀ ਕਿਵੇਂ ਨਾ ਪਛਾਣਨ, ਭਾਵੇਂ ਜਮਾ ਨਾ ਵੇਖੀ ਹੋਵੇ, ਆਪਦੇ ਖੂਨ ਨੂੰ ਤਾਂ ਅਗਲਾ ਭੱਜ ਕੇ ਪਛਾਣਦਾ। ਤੇ ਉਹਨੂੰ ਪੁੱਛਦੇ ਆ ਵੀ ਪੁੱਤਰ ਤੂੰ ਕਿਵੇਂ ਇੱਥੇ? ਉਹ ਦੱਸਦੀ ਆ ਕਿ ਮੈਂ ਤਾਂ ਵੈਨ ਚ ਆਈ ਆ। ਅਖੇ ਤੂੰ ਆਪਣੇ ਮੰਮੀ ਡੈਡੀ ਨੂੰ ਦੱਸ ਕੇ ਆਈ ਆ? ਕਹਿੰਦੀ ਨਾ। ਉਹ ਕਹਿੰਦੇ ਫਿਰ ਕਿਉਂ? ਕਹਿੰਦੀ ਦਾਦਾ ਦਾਦੀ ਅੱਜ ਮੇਰਾ ਜਨਮ ਦਿਨ ਸੀ ਤੇ ਮੇਰੇ ਪਾਪਾ ਨੇ ਆਪਣੇ ਫਰੈਂਡ ਬੁਲਾਏ ਹੋਏ ਸੀ, ਉਹਨਾਂ ਨੇ ਕਿਹਾ ਸੀ ਵੀ ਤੇਰਾ ਜਨਮ ਦਿਨ ਮਨਾਵਾਂਗੇ, ਪਰ ਮੇਰੇ ਜਿੰਨੇ ਵੀ ਫਰੈਂਡਸ ਨੇ ਹਨਾ, ਸਾਰੇ ਜਦੋਂ ਜਨਮ ਦਿਨ ਮਨਾਉਂਦੇ ਆ ਤਾਂ ਉਹਨਾਂ ਦੇ ਦਾਦਾ ਦਾਦੀ ਉਹਨਾਂ ਨੂੰ ਗਿਫਟ ਦਿੰਦੇ ਆ, ਫੋਟੋਆਂ 'ਚ ਵੀ ਹੁੰਦੇ ਆ, ਵੀ ਤੁਸੀਂ ਨਹੀਂ ਕਦੇ ਆਏ ਸੀ, ਵੀ ਮੈਂ ਚਾਹੁੰਦੀ ਸੀ ਵੀ ਤੁਸੀਂ ਮੇਰੇ ਜਨਮ ਦਿਨ ਤੇ ਆਓ।
ਤੇ ਚਲੋ ਉਹ ਬਜ਼ੁਰਗ ਹਨਾ, ਉਹ ਵਿਚਾਰੇ ਬੱਚੀ ਦੇ ਮਨ 'ਚ ਕੋਈ ਏਦਾਂ ਦੀ ਗੱਲ ਨਹੀਂ ਭਰਨਾ ਚਾਹੁੰਦੇ ਸੀ। ਉਹ ਕਹਿੰਦੇ, ਪੁੱਤ ਕੋਈ ਗੱਲ ਨਹੀਂ, ਅਸੀਂ ਆ ਜਾਵਾਂਗੇ, ਪਰ ਤੂੰ ਬਿਨਾਂ ਦੱਸੇ ਨਹੀਂ ਆਉਣਾ ਸੀ। ਚਲੋ ਉਹਨਾਂ ਨੂੰ ਫਿਕਰ ਹੁੰਦਾ ਤੇ ਜੁਗਰਾਜ ਸਿੰਘ ਆਪਣੀ ਪਤਨੀ ਨੂੰ ਕਹਿੰਦਾ ਵੀ ਤਿਆਰ ਹੋ ਜਾ, ਵੀ ਇਹਨੂੰ ਲੈ ਕੇ ਸ਼ਹਿਰ ਚੱਲੀਏ, ਵੀ ਇਹਦੇ ਮਾਂ ਪਿਓ ਫਿਕਰ ਕਰਦੇ ਹੋਣਗੇ। ਤੇ ਉਹੀ ਗੱਲ, ਜਦੋਂ ਵੈਨ ਘਰ ਜਾਂਦੀ ਆ, ਸ਼ਹਿਰ ਵਾਲੀ ਵੈਨ ਜਾਂਦੀ ਆ, ਤੇ ਜੁਗਰਾਜ ਸਿੰਘ ਦੀ ਜਿਹੜੀ ਨੂੰਹ ਆ, ਉਹ ਵੇਖਦੀ ਆ ਵੀ ਅੱਜ ਸੀਰਤ ਆਈ ਨਹੀਂ। ਚਲੋ ਉਹ ਬਾਹਰ ਨਿਕਲ ਕੇ ਵੇਖਦੀ ਆ ਤੇ ਡਰਾਈਵਰ ਵੀ ਚਲਿਆ ਗਿਆ ਸੀ ਵੈਨ ਲੈ ਕੇ, ਤੇ ਉਹਨੂੰ ਨਾ ਫਿਕਰ ਹੋ ਜਾਂਦਾ। ਕੁਛ ਕੁਛ ਟਾਈਮ ਤਾਂ ਉਹ ਉਹਨੂੰ ਉਡੀਕਦੀ ਆ ਤੇ ਉਦੋਂ ਬਾਅਦ ਆਪਦੇ ਘਰ ਵਾਲੇ ਨੂੰ ਫੋਨ ਕਰਦੀ ਆ, ਤੇ ਉਹਦੇ ਘਰ ਵਾਲਾ ਵੀ ਦਫ਼ਤਰ ਚੋਂ ਭੱਜਿਆ ਆਉਂਦਾ ਵੀ ਕਿੱਧਰ ਗਈ ਸੀਰਤ, ਕਿੱਧਰ ਗਈ। ਤੇ ਚਲੋ ਸੀਰਤ ਨੂੰ ਲੱਭਦੇ ਰਹਿੰਦੇ ਆ ਤੇ ਸ਼ਾਮ ਹੋ ਜਾਂਦੀ ਆ, ਤੇ ਸ਼ਾਮ ਨੂੰ ਸੀਰਤ ਆ ਜਿਹੜੀ ਆਪਣੇ ਦਾਦਾ ਦਾਦੀ ਨਾਲ ਘਰ ਆਉਂਦੀ ਆ, ਤੇ ਉਹਨੂੰ ਆਪਣੇ ਦਾਦਾ ਦਾਦੀ ਨਾਲ ਦੇਖ ਕੇ ਸੀਰਤ ਦੀ ਮਾਂ ਨੂੰ ਹੋਰ ਵੀ ਗੁੱਸਾ ਚੜ੍ਹ ਜਾਂਦਾ ਤੇ ਉਹ ਉਹਨੂੰ ਕਹਿੰਦੀ ਆ ਵੀ ਤੂੰ ਕਿੱਥੇ ਗਈ ਸੀ ਬਿਨਾਂ ਦੱਸੇ। ਚਲੋ ਜਦੋਂ ਉਹ ਉਹਨੂੰ ਫੜ ਕੇ ਮਾਰਨ ਲੱਗਦੀ ਆ ਤਾਂ ਜੁਗਰਾਜ ਸਿੰਘ ਹਟਾ ਦਿੰਦਾ ਕਿ ਪੁੱਤ ਮਾਰੀਦਾ ਨਹੀਂ ਹੁੰਦਾ, ਬੱਚਿਆਂ ਨੂੰ ਨਹੀਂ ਪਤਾ ਹੁੰਦਾ। ਕਹਿੰਦੀ, ਤੁਸੀਂ ਤਾਂ ਸਾਡੇ ਘਰ ਦੀ ਗੱਲ 'ਚ ਨਾ ਹੀ ਬੋਲੋ, ਤੁਸੀਂ ਮੇਰੇ ਜਵਾਕ ਨੂੰ ਵਿਗਾੜਨ ਤੇ ਲੱਗੇ ਹੋਏ ਹੋ। ਜਦੋਂ ਉਹ ਇਹ ਗੱਲ ਕਹਿੰਦੀ ਆ ਤਾਂ ਉਹਦਾ ਪੁੱਤਰ ਆ ਜਿਹੜਾ ਜੁਗਰਾਜ ਸਿੰਘ ਦਾ ਕੋਲ ਖੜਾ ਹੁੰਦਾ, ਉਹਨੇ ਇੱਕ ਵਾਰ ਵੀ ਆਪਣੀ ਪਤਨੀ ਨੂੰ ਨਹੀਂ ਕਿਹਾ ਵੀ ਤੂੰ ਮੇਰੀ ਮਾਂ ਨਾਲ, ਮੇਰੇ ਪਿਓ ਮਾਂ ਪਿਓ ਨਾਲ ਕਿਵੇਂ ਗੱਲ ਕਰਦੀ ਆ। ਚਲੋ ਉਸ ਤੋਂ ਬਾਅਦ ਉਹ ਕਹਿੰਦੇ ਵੀ ਚੱਲ ਜਲਦੀ ਆ ਜਾ, ਵੀ ਸਾਰੇ ਉਡੀਕ ਰਹੇ ਆ ਕੇਕ ਕੱਟਣਾ। ਤੇ ਉੱਥੋਂ ਚਲੋ ਉਹਨੂੰ ਗੱਡੀ 'ਚ ਬਿਠਾਉਂਦੇ ਆ ਤੇ ਕਹਿੰਦੇ ਆ ਵੀ ਰੈਸਟੋਰੈਂਟ 'ਚ ਹੈਗਾ ਪ੍ਰੋਗਰਾਮ। ਤੇ ਜੁਗਰਾਜ ਸਿੰਘ ਤੇ ਉਹਦੀ ਪਤਨੀ ਕਹਿੰਦੇ ਵੀ ਅਸੀਂ ਵੀ ਜਾਣਾ। ਤੇ ਉਹਦੇ ਪੁੱਤਰ ਨੂੰ ਕਹਿੰਦੇ ਵੀ ਤੁਸੀਂ ਕੀ ਕਰੋਗੇ, ਤੁਹਾਡਾ ਕੀ ਕੰਮ ਆ ਉੱਥੇ, ਪੇਂਡੂ ਪਹਿਰਾਵਾ ਪਾਇਆ ਤੁਹਾਡਾ, ਸਾਨੂੰ ਲੋਕ ਕੀ ਕਹਿਣਗੇ, ਸਾਡਾ ਮਜ਼ਾਕ ਉਡਾਉਣਗੇ, ਅਸੀਂ ਨਹੀਂ ਤੈਨੂੰ ਲੈ ਕੇ ਜਾਂਦੇ, ਤੁਸੀਂ ਚਲੇ ਜਾਓ ਵਾਪਸ। ਜਦੋਂ ਇਹ ਕਹਿ ਦਿੰਦੇ ਆ ਤਾਂ ਇਹ ਗੱਲ ਸੁਣ ਕੇ ਜੁਗਰਾਜ ਸਿੰਘ ਦੀ ਪਤਨੀ ਆ ਜਿਹੜੀ ਉਹ ਰੋਣ ਲੱਗ ਜਾਂਦੀ ਆ ਤੇ ਉਹਦੇ ਪੁੱਤਰ ਨੂੰ ਆ ਜਿਹੜੇ ਉਹ ਸੀਰਤ ਨੂੰ ਲੈ ਕੇ ਚਲੇ ਜਾਂਦੇ ਆ। ਭਾਵੇਂ ਕਿ ਸੀਰਤ ਆ ਜਿਹੜੀ ਉਹ ਬਹੁਤ ਰੌਲਾ ਪਾ ਰਹੀ ਸੀ, ਬਹੁਤ ਉੱਚੀ ਉੱਚੀ ਰੋ ਰਹੀ ਸੀ। ਦਾਦਾ ਦਾਦੀ ਤੋਂ ਰੋਂਦੀ ਝੱਲੀ ਨਹੀਂ ਜਾਂਦੀ ਤੇ ਉਹ ਨਾ ਗੱਡੀ ਦੇ ਪਿੱਛੇ ਹੀ ਇੱਕ ਆਟੋ ਕਰਾ ਲੈਂਦੇ ਆ ਵੀ ਅੱਜ ਜਾਵਾਂਗੇ, ਵੇਖੀ ਜਾਣਾ, ਵੀ ਹੁਣ ਬੱਚੇ ਨੂੰ ਤਾਂ ਨਹੀਂ ਰਵਾਉਣਾ। ਚਲੋ ਉਹ ਰੈਸਟੋਰੈਂਟ ਦੇ ਅੰਦਰ ਚਲੇ ਜਾਂਦੇ ਨੇ ਤੇ ਇਹਨਾਂ ਦਾ ਆਟੋ ਵੀ ਪਹੁੰਚ ਜਾਂਦਾ। ਆਟੋ ਤੋਂ ਉਤਰ ਕੇ ਪਹਿਲਾਂ ਉਹ ਖੜੇ ਸੋਚਦੇ ਆ ਵੀ ਜਾਈਏ ਕਿ ਨਾ। ਤੇ ਜੁਗਰਾਜ ਸਿੰਘ ਆਪਣੀ ਪੋਤੀ ਦੀ ਹਾਲਤ ਨੂੰ ਵੇਖ ਕੇ ਮਤਲਬ ਉਹਨੂੰ ਤਰਸ ਆਇਆ ਹੁੰਦਾ ਤੇ ਉਹਨੂੰ ਇਹ ਹੁੰਦਾ ਵੀ ਦੇਖੀ ਜਾਊਗੀ। ਚਲੋ ਅੰਦਰ ਕੇਕ ਕੱਟਣ ਦੀ ਰਸਮ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਆ। ਹੁਣ ਜੁਗਰਾਜ ਸਿੰਘ ਦੇ ਪੁੱਤਰ ਨੂੰ ਉਹਨੂੰ ਐਂ ਤਾਂ ਹੈ ਨਹੀਂ ਸੀ ਵੀ ਉਹ ਆ ਜਾਣਗੇ, ਵੀ ਉਹ ਤਾਂ ਨਹੀਂ ਆਉਣੇ। ਤੇ ਚਲੋ ਜਦੋਂ ਇਹ ਜਾਂਦੇ ਨੇ ਅੰਦਰ ਤੇ ਜਿੱਥੇ ਕੇਕ ਕੱਟਿਆ ਜਾ ਰਿਹਾ ਹੁੰਦਾਗਾ ਉੱਥੇ ਪਰਿਵਾਰ ਉਦੋਂ ਖੜੇ ਹੁੰਦੇ ਆ ਜਾਂ ਹੋਰ ਇੱਕ ਦੋ ਕਲੀਗ ਖੜੇ ਹੁੰਦੇ ਆ, ਬਾਕੀ ਆਸੇ-ਪਾਸੇ ਚੇਅਰ ਤੇ ਬੈਠੇ ਹੁੰਦੇ ਆ। ਤੇ ਇਹ ਜਦੋਂ ਐਂਟਰੀ ਕਰਦੇ ਆ ਤਾਂ ਸਾਰਿਆਂ ਦੀ ਨਿਗਾਹ ਅਚਾਨਕ ਇਹਨਾਂ ਤੇ ਪੈਂਦੀ ਆ। ਤੇ ਜਦੋਂ ਇਹ ਜਾਂਦੇ ਨੇ ਤਾਂ ਸੀਰਤ ਦੀ ਨਜ਼ਰ ਆਪਣੇ ਦਾਦਾ ਦਾਦੀ ਤੇ ਪੈ ਜਾਂਦੀ ਆ ਤੇ ਉਹ ਕੇਕ ਕੱਟਦੀ ਕੱਟਦੀ ਭੱਜ ਕੇ ਦਾਦਾ ਦਾਦਾ, ਦਾਦੀ ਦਾਦੀ ਇਸ ਤਰ੍ਹਾਂ ਕਰਦੀ ਕਰਦੀ ਨਾ ਉਹ ਆਪਣੇ ਦਾਦਾ ਦਾਦੀ ਵੱਲ ਭੱਜ ਆਉਂਦੀ ਆ। ਉਹਨੂੰ ਸਪੋਰਟ ਮਿਲ ਜਾਂਦੀ ਆ ਵੀ ਹੁਣ ਕਿਹੜਾ ਮੇਰੇ ਮੰਮੀ ਪਾਪਾ ਕੁਛ ਕਹਿਣਗੇ। ਤੇ ਚਲ ਜਦੋਂ ਉਹ ਆਉਂਦੀ ਆ ਤਾਂ ਜੋ ਸੀਰਤ ਦੇ ਮੰਮੀ ਪਾਪਾ ਨੇ ਜੁਗਰਾਜ ਸਿੰਘ ਦੇ ਪੁੱਤਰ ਨੂੰ ਉਹ ਮੱਥੇ ਵੱਟ ਪਾ ਲੈਂਦੇ ਆ ਤੇ ਉਹ ਸੋਚਦੇ ਆ ਵੀ ਸਾਡੀ ਤਾਂ ਬੇਇੱਜ਼ਤੀ ਹੋ ਗਈ। ਚਲੋ ਜਿੰਨੇ ਵੀ ਮਹਿਮਾਨ ਹੁੰਦੇ ਆ ਸਾਰੇ ਉਹ ਹੈਰਾਨ ਹੋ ਜਾਂਦੇ ਆ। ਉਹ ਸੋਚਦੇ ਆ ਵੀ ਇਹ ਇਹਨੂੰ ਦਾਦਾ ਦਾਦੀ ਕਹਿੰਦੀ ਆ, ਇਹਦਾ ਮਤਲਬ ਇਹ ਇਹਦੇ ਦਾਦਾ ਦਾਦੀ ਨੇ।
ਤੇ ਵੀ ਇਹ ਜਗਤਾਰ ਸਿੰਘ ਦੇ ਮਾਤਾ ਪਿਤਾ ਨੇ, ਵੀ ਜਗਤਾਰ ਸਿੰਘ ਤਾਂ ਵੱਡੇ ਅਹੁਦੇ ਤੇ ਲੱਗਿਆ ਹੋਇਆ, ਵਧੀਆ ਇਹਦਾ ਉਹ ਆ, ਤੇ ਇਹਦੇ ਮਾਤਾ ਪਿਤਾ ਦੀ ਇਹ ਹਾਲਤ, ਵੀ ਨਾਲੇ ਕਦੇ ਇਹਨੇ ਜ਼ਿਕਰ ਤਾਂ ਕੀਤਾ ਨਹੀਂ ਵੀ ਮੇਰੇ ਮਾਂ ਪਿਓ ਹੈਗੇ ਆ। ਚਲੋ ਜਦੋਂ ਉੱਥੇ ਹਨਾ ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਤੇ ਹੁਣ ਸਾਰਿਆਂ ਦੇ ਸਾਹਮਣੇ ਕੀ ਬੋਲਣ। ਇੱਕ ਦੋ ਕਲੀਗ ਆ ਜਿਹੜੇ ਉਹ ਜਗਤਾਰ ਨੂੰ ਕਹਿ ਦਿੰਦੇ ਆ ਕਿ ਜਗਤਾਰ, ਤੂੰ ਕਦੇ ਜ਼ਿਕਰ ਹੀ ਨਹੀਂ ਕੀਤਾ ਤੇਰੇ ਮੰਮੀ ਪਾਪਾ ਦਾ, ਵੀ ਤੇਰੇ ਪਾਪਾ ਤਾਂ ਬੜੇ ਮਿਹਨਤੀ ਇਨਸਾਨ ਲੱਗਦੇ ਆ। ਤੇ ਚਲੋ ਸੀਰਤ ਆ ਜਿਹੜੀ ਉਹ ਕਹਿੰਦੀ ਵੀ ਦਾਦਾ ਦਾਦੀ, ਅੱਜ ਮੈਂ ਕੇਕ ਤੁਹਾਡੇ ਤੋਂ ਹੀ ਕਟਵਾਉਣਾ। ਨਾ ਚਾਹੁੰਦੇ ਹੋਏ ਵੀ ਜਗਤਾਰ ਤੇ ਉਹਦੀ ਪਤਨੀ ਆ ਜਿਹੜੇ ਸਾਈਡ ਤੇ ਹੋ ਜਾਂਦੇ ਆ ਤੇ ਜੁਗਰਾਜ ਸਿੰਘ ਤੇ ਉਹਦੀ ਪਤਨੀ ਆਪਣੀ ਪੋਤੀ ਦੇ ਨਾਲ ਕੇਕ ਕੱਟਣ ਲੱਗਦੇ ਆ। ਤਾਂ ਉਹਦੀ ਜਿਹੜੀ ਨੂੰਹ ਹੁੰਦੀ ਆ, ਉਹਦੇ ਤੋਂ ਇਹ ਚੀਜ਼ ਬਰਦਾਸ਼ਤ ਨਹੀਂ ਹੁੰਦੀ। ਉਹ ਨਾ ਉਹਨਾਂ ਨੂੰ ਸਾਈਡ ਤੇ ਲਿਜਾ ਕੇ ਮਾੜਾ ਜਿਹਾ ਮਤਲਬ ਮਹਿਮਾਨਾਂ ਨੂੰ ਕਹਿੰਦੀ ਐਕਸਕਿਊਜ਼ ਮੀ, ਤੇ ਆਪਣੇ ਸੱਸ ਸਹੁਰੇ ਨੂੰ ਸਾਈਡ ਤੇ ਲਿਜਾ ਕੇ ਕਹਿੰਦੀ ਵੀ ਸਾਡੇ ਕਿਉਂ ਤੁਸੀਂ ਨੱਕ ਵਢਾਉਣ ਤੇ ਆਏ ਹੋਗੇ, ਤੁਹਾਡਾ ਕੋਈ ਆਉਣਾ ਜ਼ਰੂਰੀ ਸੀ? ਉਹ ਕਹਿੰਦੇ ਵੀ ਰੋਂਦੀ ਸੀ ਸੀਰਤ, ਉਹ ਕਹਿੰਦੇ ਵੀ ਉਹ ਤਾਂ ਬੱਚੀ ਆ, ਤੁਸੀਂ ਤਾਂ ਨਹੀਂ ਬੱਚੇ ਸੀ। ਤੇ ਚਲੋ ਜਦੋਂ ਇਸ ਤਰ੍ਹਾਂ ਦਾ ਮਾਹੌਲ ਜਿਹਾ ਬਣ ਜਾਂਦਾ, ਸਾਰਿਆਂ ਨੂੰ ਪਤਾ ਲੱਗ ਜਾਂਦਾ। ਤੇ ਸੀਰਤ ਆ ਜਿਹੜੀ ਉਹ ਕਹਿ ਦਿੰਦੀ ਆ ਕਿ ਮਾਈਕ ਫੜ ਲੈਂਦੀ ਆ ਉਹ, ਮਾਈਕ ਜਿਹੜਾ ਹਨਾ ਉੱਥੇ ਕੋਈ ਬੋਲ ਰਿਹਾ ਸੀਗਾ, ਮਾਈਕ ਫੜ ਕੇ ਕਹਿੰਦੀ ਕਿ ਮੈਨੂੰ ਆਪਣੇ ਮੰਮੀ ਪਾਪਾ ਤੇ ਬਹੁਤ ਗੁੱਸਾ, ਮੇਰੇ ਮੰਮੀ ਪਾਪਾ ਮੈਨੂੰ ਬਿਲਕੁਲ ਵੀ ਪਿਆਰ ਨਹੀਂ ਕਰਦੇ। ਮੈਂ ਆਪਣੇ ਦਾਦਾ ਦਾਦੀ ਤੋਂ ਕੇਕ ਕਟਵਾਉਣਾ ਚਾਹੁੰਦੀ ਆ, ਪਰ ਮੇਰੇ ਮੰਮੀ ਪਾਪਾ ਨੂੰ ਇਹ ਵੀ ਨਹੀਂ ਪਸੰਦ ਕਿ ਮੇਰੇ ਦਾਦਾ ਦਾਦੀ ਮੇਰਾ ਕੇਕ ਕੱਟਣ। ਇਹਨਾਂ ਨੇ ਕਦੇ ਮੇਰੇ ਜਨਮ ਦਿਨ ਤੇ ਮੇਰੇ ਦਾਦਾ ਦਾਦੀ ਨੂੰ ਨਹੀਂ ਬੁਲਾਇਆ, ਨਾ ਹੀ ਇਹਨਾਂ ਨੇ ਕਦੇ ਘਰ ਬੁਲਾਇਆ। ਮੈਂ ਹੁਣ ਇੱਕ ਦਿਨ ਆਪਣੇ ਦਾਦਾ ਦਾਦੀ ਦੇ ਘਰ ਗਈ ਸੀ, ਮਿਲਣ ਗਈ ਸੀ, ਤੇ ਇਹਨਾਂ ਨੇ ਮੈਨੂੰ ਲੋਰੀਆਂ ਸੁਣਾਈਆਂ, ਕਿੰਨਾ ਕੁਛ ਬਣਾ ਕੇ ਖਵਾਇਆ, ਪਰ ਮੇਰੀ ਮੰਮੀ ਆ ਜਿਹੜੀ ਉਹ ਹਮੇਸ਼ਾ ਕੰਮ ਵਾਲੀ ਨੂੰ ਕਹਿ ਦਿੰਦੀ ਆ ਵੀ ਮੈਨੂੰ ਖਾਣਾ ਬਣਾ ਕੇ ਦੇ ਦੇਵੇ। ਨਾ ਹੀ ਮੇਰੇ ਪਾਪਾ ਮੇਰੇ ਨਾਲ ਕਦੇ ਖੇਡੇ ਆ, ਨਾ ਹੀ ਮੈਨੂੰ ਕਹਾਣੀ ਸੁਣਾਈ ਆ। ਮੈਨੂੰ ਆਪਣੇ ਦਾਦਾ ਦਾਦੀ ਦੇ ਨਾਲ ਬਹੁਤ ਪਿਆਰ ਆ ਤੇ ਮੈਂ ਆਪਣੇ ਦਾਦਾ ਦਾਦੀ ਨਾਲ ਰਹਿਣਾ ਚਾਹੁੰਦੀ ਆ। ਪਾਪਾ ਤੇ ਮੰਮੀ, ਮੈਂ ਤੁਹਾਨੂੰ ਲਾਈਕ ਨਹੀਂ ਕਰਦੀ, ਤੁਸੀਂ ਮੈਨੂੰ ਓਨਾ ਪਿਆਰ ਨਹੀਂ ਕਰਦੇ, ਤੇ ਦੂਜੀ ਗੱਲ ਤੁਸੀਂ ਦਾਦਾ ਦਾਦੀ ਨੂੰ ਵੀ ਪਿਆਰ ਨਹੀਂ ਕਰਦੇ। ਤੇ ਛੋਟੀ ਜਿਹੀ ਬੱਚੀ ਦੇ ਮੂੰਹੋਂ ਇਹ ਗੱਲ ਸੁਣ ਕੇ ਸਾਰੇ ਪੰਡਾਲ ਦੇ ਵਿੱਚ ਜੋ ਲੋਕ ਹੁੰਦੇ ਆ ਹਨਾ, ਹਾਲ ਦੇ ਵਿੱਚ, ਉਹਨਾਂ ਦੇ ਮਤਲਬ ਹਨਾ ਐਂ ਹੋ ਜਾਂਦਾ ਵੀ ਬੱਚੀ ਦੇਖੋ ਕਿੱਡੀਆਂ ਵੱਡੀਆਂ ਗੱਲਾਂ ਕਹਿ ਰਹੀ ਆ। ਤੇ ਜਗਤਾਰ ਸਿੰਘ ਤੇ ਉਹਦੀ ਪਤਨੀ ਸ਼ਰਮਿੰਦਾ ਖੜੇ ਹੁੰਦੇ ਆ। ਫਿਰ ਉਸ ਬੱਚੀ ਦੇ ਹੱਥ ਚੋਂ ਇੱਕ ਅਫਸਰ ਕੋਈ ਮਾਈਕ ਫੜਦਾ ਤੇ ਉਹ ਕਹਿੰਦਾ ਕਿ ਜਗਤਾਰ ਸਿੰਘ, ਤੂੰ ਇੱਕ ਬਹੁਤ ਵਧੀਆ ਇਨਸਾਨ ਲੱਗਦਾ ਸੀ ਤੇ ਜਿੰਨਾ ਵਧੀਆ ਤੂੰ ਇਨਸਾਨ ਸੀ ਓਨਾ ਵਧੀਆ ਅਫਸਰ ਸੀ, ਪਰ ਅੱਜ ਤੇਰੀ ਸੱਚਾਈ ਜਦੋਂ ਮੈਨੂੰ ਪਤਾ ਲੱਗੀ ਆ ਤਾਂ ਮੈਨੂੰ ਇਸ ਗੱਲ ਦਾ ਅਫਸੋਸ ਆ ਕਿ ਤੂੰ ਮੇਰਾ ਕਲੀਗ ਆ। ਮੈਂ ਇਸ ਪਾਰਟੀ ਦੇ ਵਿੱਚੋਂ ਹੁਣੇ ਜਾ ਰਿਹਾ ਤੇ ਮੈਂ ਕਦੇ ਵੀ ਤੇਰੀ ਕਿਸੇ ਪਾਰਟੀ ਦੇ ਵਿੱਚ ਨਹੀਂ ਆਊਂਗਾ। ਜਿਹੜੇ ਤੇਰੇ ਮਾਂ-ਪਿਓ ਨੇ ਤੈਨੂੰ ਇੱਥੋਂ ਤੱਕ ਲਿਆਂਦਾ, ਤੈਨੂੰ ਪੈਰਾਂ ਤੇ ਖੜੇ ਕੀਤਾ, ਜਦੋਂ ਤੂੰ ਉਹਦਾ ਨਹੀਂ ਬਣਿਆ ਤੂੰ ਸਾਡਾ ਕੀ ਬਣ ਜਾਏਗਾ? ਵੈਸੇ ਵੀ ਮੈਂ ਇਹੋ ਜਿਹੇ ਲੋਕਾਂ ਨਾਲ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ। ਇਹ ਕਹਿ ਕੇ ਜਦੋਂ ਉਹ ਉੱਥੋਂ ਤੁਰਨ ਲੱਗਦਾ ਤਾਂ ਜਿਹੜੇ ਬਾਕੀ ਲੋਕ ਹੁੰਦੇ ਆ ਉਹ ਵੀ ਇੱਕ ਇੱਕ ਕਰਕੇ ਉੱਥੋਂ ਉੱਠ ਕੇ ਜਾਣਾ ਸ਼ੁਰੂ ਕਰ ਜਾਂਦੇ ਆ। ਜਗਤਾਰ ਸਿੰਘ ਨੂੰ ਬਹੁਤ ਗੁੱਸਾ ਆਉਂਦਾ ਆਪਣੇ ਮੰਮੀ ਪਾਪਾ ਤੇ, ਤੇ ਉਹਨਾਂ ਦੀ ਜਿਹੜੀ ਧੀ ਆ ਸੀਰਤ, ਉਹ ਆਪਣੇ ਦਾਦਾ ਦਾਦੀ ਨੂੰ ਕਹਿੰਦੀ ਹੈ ਕਿ ਚਲੋ ਆਪਾਂ ਨਹੀਂ ਰਹਿਣਾ, ਇੱਥੋਂ ਚੱਲੀਏ। ਉਹ ਚਾਹੁ ਉਹ ਨਹੀਂ ਚਾਹੁੰਦੇ ਹੁੰਦੇ ਵੀ ਇਹ ਆਪਣੇ ਮਾਂ ਪਿਓ ਤੋਂ ਦੂਰ ਜਾਵੇ, ਪਰ ਉਹ ਜਿੱਦ ਕਰਦੀ ਆ ਤੇ ਜੁਗਰਾਜ ਸਿੰਘ ਤੇ ਉਹਦੀ ਪਤਨੀ ਆ ਜਿਹੜੇ ਉਹ ਆਪਦੀ ਪੋਤੀ ਦਾ ਕਹਿਣਾ ਨਹੀਂ ਮੋੜਦੇ ਤੇ ਉਹਦੀ ਉਂਗਲਾਂ ਫੜ ਕੇ ਉੱਥੋਂ ਚੱਲ ਪੈਂਦੇ ਆ।
ਤੇ ਉਸ ਤੋਂ ਬਾਅਦ ਜਦੋਂ ਬਾਹਰ ਆਉਂਦੇ ਆ, ਆਟੋ ਦੀ ਵੇਟ ਕਰਦੇ ਆ, ਤਾਂ ਇੰਨੇ ਜਗਤਾਰ ਸਿੰਘ ਤੇ ਉਹਦੀ ਪਤਨੀ ਆਉਂਦੇ ਆ ਤੇ ਆ ਕੇ ਉਹ ਆਪਣੇ ਮੰਮੀ ਪਾਪਾ ਤੋਂ ਮਾਫੀ ਮੰਗਦੇ ਆ, ਕਿਉਂਕਿ ਉਹਨਾਂ ਨੂੰ ਅਹਿਸਾਸ ਹੋ ਚੁੱਕਿਆ ਸੀ ਵੀ ਅੱਜ ਤਾਂ ਫਿਰ ਸਾਡਾ ਤਾਂ ਕੋਈ ਵੀ ਨਹੀਂ ਰਿਹਾ, ਵੀ ਸਾਡੀ ਤਾਂ ਧੀ ਵੀ ਸਾਡੀ ਨਹੀਂ ਬਣੀ ਜਿਹੜੀ ਪੰਜ ਛੇ ਸਾਲ ਹੋ ਗਏ ਸਾਡੇ ਨਾਲ ਰਹਿੰਦੀ ਨੂੰ, ਵੀ ਇਹਦਾ ਮਤਲਬ ਅਸੀਂ ਕਿਤੇ ਗਲਤ ਆ। ਫਿਰ ਚਲੋ ਉਹ ਮਾਫੀ ਮੰਗਦੇ ਆ ਉਹਨਾਂ ਤੋਂ, ਤੇ ਜਿੰਨੇ ਵੀ ਉਹਦੇ ਕਲੀਗ ਜਾ ਰਹੇ ਹੁੰਦੇ ਆ, ਸਾਰਿਆਂ ਨੂੰ ਉਹ ਫੋਨ ਲਾਉਂਦਾ ਵੀ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਪਰ ਤੁਸੀਂ ਮੇਰਾ ਪ੍ਰੋਗਰਾਮ ਏਦਾਂ ਨਾ ਛੱਡ ਕੇ ਜਾਓ। ਤੇ ਚਲੋ ਹਲੇ ਉਹ ਗਏ ਨਹੀਂ ਹੁੰਦੇ, ਬਾਹਰ ਹੀ ਹਨਾ ਪਾਰਕਿੰਗ 'ਚ ਹੁੰਦੇ ਆ, ਆਪਦੀਆਂ ਗੱਡੀਆਂ 'ਚ ਬਹਿੰਦੇ ਆ, ਤੇ ਚਲੋ ਉਹਦੇ ਕਹਿਣ ਤੇ ਸਾਰੇ ਮੁੜ ਵੀ ਆਉਂਦੇ ਆ। ਤੇ ਫਿਰ ਜਦੋਂ ਸਾਰੇ ਮਹਿਮਾਨ ਆ ਕੇ ਦੁਬਾਰਾ ਹਾਲ ਦੇ ਵਿੱਚ ਬਹਿੰਦੇ ਆ, ਤਾਂ ਜਗਤਾਰ ਸਿੰਘ ਆਪਣੇ ਪਾਪਾ ਦੇ ਪੈਰੀਂ ਹੱਥ ਲਾ ਕੇ ਤੇ ਮਾਈਕ ਫੜ ਕੇ ਸਾਰਿਆਂ ਦੇ ਸਾਹਮਣੇ ਆਪਣੇ ਪਾਪਾ ਤੋਂ ਮਾਫੀ ਮੰਗਦਾ ਤੇ ਕਹਿੰਦਾ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਅੱਜ ਤੋਂ ਬਾਅਦ ਮੈਂ ਤੁਹਾਨੂੰ ਕਦੇ ਵੀ ਇਗਨੋਰ ਨਹੀਂ ਕਰੂੰਗੀ। ਤੇ ਸਾਰੇ ਲੋਕ ਆ ਜਿਹੜੇ ਉਹ ਤਾੜੀਆਂ ਨਾਲ ਉਹਦੇ ਇਸ ਫੈਸਲੇ ਦਾ ਸਵਾਗਤ ਕਰਦੇ ਆ। ਫਿਰ ਸਾਰੇ ਮਹਿਮਾਨ ਰਲ ਕੇ ਕੇਕ ਕੱਟਦੇ ਆ ਤੇ ਜੁਗਰਾਜ ਸਿੰਘ ਤੇ ਉਹਦੀ ਪਤਨੀ ਬੜਾ ਖੁਸ਼ ਮਹਿਸੂਸ ਕਰਦੇ ਆ, ਤੇ ਉਹਨਾਂ ਦੀ ਪੋਤੀ ਕਹਿੰਦੀ ਕਿ ਹੁਣ ਮੈਂ ਹਮੇਸ਼ਾ ਤੁਹਾਡੇ ਨਾਲ ਹੀ ਰਹਿਣਾ। ਤੇ ਜਗਤਾਰ ਸਿੰਘ ਨੂੰ ਤੇ ਉਹਦੀ ਪਤਨੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਦੇਖੋ, ਬੱਚੇ ਆ ਜਿਹੜੇ ਉਹ ਸਾਰੀਆਂ ਚੀਜ਼ਾਂ ਨੋਟ ਕਰਦੇ ਆ ਆਪਣੇ ਘਰਾਂ ਦੇ ਵਿੱਚ। ਜਿਹੋ ਜਿਹਾ ਵਿਵਹਾਰ ਅਸੀਂ ਆਪਣੇ ਬਜ਼ੁਰਗਾਂ ਨਾਲ ਕਰਾਂਗੇ, ਸਾਡੇ ਬੱਚੇ ਵੀ ਉਹੋ ਜਿਹਾ ਹੀ ਸਾਡੇ ਨਾਲ ਕਰਨਗੇ। ਇਸ ਕਰਕੇ ਆਪਣੇ ਬੱਚਿਆਂ ਨੂੰ ਜੇ ਅਸੀਂ ਚੰਗੀ ਸਿੱਖਿਆ ਦੇਣਾ ਚਾਹੁੰਦੇ ਹਾਂ, ਤਾਂ ਪਹਿਲਾਂ ਸਾਨੂੰ ਆਪ ਚੰਗੇ ਬਣਨਾ ਪਊਗਾ। ਅਸੀਂ ਬਾਕੀਆਂ ਦੀਆਂ ਉਦਾਹਰਨ ਦੇ ਕੇ ਆਪਣੇ ਬੱਚਿਆਂ ਨੂੰ ਸਹੀ ਰਸਤੇ ਤੇ ਨਹੀਂ ਲਿਆ ਸਕਦੇ। ਬੱਚੇ ਉਹਨਾਂ ਦੇ ਘਰ ਦੇ ਵਿੱਚ ਕੀ ਹੋ ਰਿਹਾ, ਉਹ ਪ੍ਰੈਕਟੀਕਲ ਵੱਲ ਵੇਖ ਕੇ ਹੀ ਸਿੱਖਦੇ ਆ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।